ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ ਜੌਲੀ ਗਰਗ ਪੇਂਡੂ ਆਸਟਰੇਲੀਆ ਦੇ ਸਟੂਡੀਓ ਤੋਂ ਨਵਾਂ ਪ੍ਰੋਗਰਾਮ ਲੈ ਕੇ ਆਏ ਹਾਂ ਜੀ, ਮੁੱਦੇ ਰੀਅਲ ਸਟੇਟ ਦੇ, ਤੇ ਹਮੇਸ਼ਾ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਐਚ ਕੇ ਗਰੇਵਾਲ।
ਸਤਿ ਸ਼੍ਰੀ ਅਕਾਲ ਜੀ।
ਦਸੰਬਰ ਦਾ ਮਹੀਨਾ ਚੜ੍ਹ ਚੁੱਕਿਆ ਜੀ, ਜਿਹੜਾ ਕਿ ਇੱਕ ਛੁੱਟੀਆਂ ਦਾ ਮੌਸਮ ਕਿਹਾ ਜਾਂਦਾ ਜੀ ਫੋਰਨ ਦੇ ਵਿੱਚ ਸਪੈਸ਼ਲੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਿ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ। ਕੁਝ ਸਕੂਲਾਂ ਦੇ ਵਿੱਚ ਅੱਜ ਦਾ ਦਿਨ ਹੈ ਲਾਸਟ ਦਿਨ ਬੱਚਿਆਂ ਦਾ, ਤੇ ਕੁਝ ਸਕੂਲਾਂ ਦੇ ਵਿੱਚ ਇੱਕ ਵੀਕ ਰਹਿ ਗਿਆ, ਉਸ ਤੋਂ ਬਾਅਦ ਲਗਭਗ ਦੋ ਵੀਕ ਦੀਆਂ ਛੁੱਟੀਆਂ, ਤੇ ਫਿਰ ਉਸ ਤੋਂ ਬਾਅਦ ਸਭ ਨੇ ਆਪਣੇ ਆਪਣੇ ਪਲਾਨ ਬਣਾਏ ਹੁੰਦੇ ਜੀ।
ਛੁੱਟੀਆਂ ਜੀ, ਬਿਲਕੁਲ।
ਦਸੰਬਰ ਜਨਵਰੀ ਮੋਸਟਲੀ ਛੁੱਟੀਆਂ ਦਾ ਟਾਈਮ ਹੁੰਦਾ, ਤੇ ਐਸ ਛੁੱਟੀਆਂ ਦੇ ਪੀਰੀਅਡ ਦੇ ਵਿੱਚ ਜਿਵੇਂ ਕ੍ਰਿਸਮਸ ਆ ਗਈ, ਬਾਜ਼ਾਰ ਦਾ ਬਾਜ਼ਾਰਾਂ ਦੇ ਵਿੱਚ ਖੁਸ਼ਨੁਮਾ ਮਾਹੌਲ ਹੈ। ਸਪੈਸ਼ਲੀ ਅਗਰ ਐਡਲੇਡ ਦੀ ਗੱਲ ਕਰੀਏ ਤਾਂ ਅੱਜ ਇੰਡੀਆ ਤੇ ਆਸਟ੍ਰੇਲੀਆ ਦਾ ਟੈਸਟ ਮੈਚ ਵੀ ਖੇਲਿਆ ਜਾ ਰਿਹਾ ਜੀ ਐਡਲੇਡ ਓਵਲ ਦੇ ਵਿੱਚ, ਜਿਹੜਾ ਕਿ ਅੱਜ ਸ਼ੁਰੂ ਹੋ ਰਿਹਾ। ਕਾਫੀ ਐਕਸਾਈਟਮੈਂਟ ਹੈ ਸ਼ਹਿਰ ਦੇ ਵਿੱਚ, ਕਿਉਂਕਿ ਕਾਫੀ ਟਾਈਮ ਤੋਂ ਬਾਅਦ ਕ੍ਰਿਕਟ ਆਈ ਹੈ। ਤੇ ਇਹਨਾਂ ਸਾਰਿਆਂ ਦੇ ਜਿਹੜੇ ਇਫੈਕਟਸ ਹੈ ਰੀਅਲ ਐਸਟੇਟ ਤੇ ਦਸੰਬਰ ਜਨਵਰੀ ਦੇ ਜਾਂ ਇਸ ਮਾਹੌਲ ਦੇ ਕੀ ਇਫੈਕਟ ਪੈਂਦੇ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਕਿਉਂ ਜੀ ਐਚਕੇ?
ਬਿਲਕੁਲ ਬਿਲਕੁਲ ਜੀ।
ਛੁੱਟੀਆਂ ਦੇ ਵਿੱਚ ਇੱਕ ਡਿਫਰੈਂਟ ਪਰਸੈਪਸ਼ਨ ਹੈ ਜੀ ਕਿ ਜਿਹੜਾ ਰੀਅਲ ਐਸਟੇਟ ਹੈ ਉਹ ਕਹਿੰਦੇ ਵੀ ਸਲੋ ਹੋ ਜਾਂਦਾ ਹੈ, ਕਿ ਬਹੁਤ ਸਾਰੇ ਵੈਂਡਰਸ ਦਾ ਐਚਕੇ ਆਪਾਂ ਨੂੰ ਕਾਲ ਆਈ ਹੈ ਜਿਹੜੇ ਕਿ ਮਾਰਕੀਟ ਹੌਲੀਡੇ ਸੀਜ਼ਨ ਹੋ ਗਿਆ, ਉਹ ਪ੍ਰਾਪਰਟੀ ਨੂੰ ਮਾਰਕੀਟ 'ਚ ਲਿਆਉਣਾ ਚਾਹੁੰਦੇ ਆ, ਪਰ ਉਹ ਕਹਿੰਦੇ ਕਹਿੰਦੇ ਵੀ ਸਾਨੂੰ ਕਿਸੇ ਨੇ ਕਿਹਾ ਵੀ is it a good time, ਵੀ ਇਹ ਸਹੀ ਟਾਈਮ ਹੈ ਵੀ ਅਸੀਂ ਲੈ ਕੇ ਆਈਏ ਕਿ ਨਾ ਲੈ ਕੇ ਆਈਏ ਪ੍ਰਾਪਰਟੀ ਨੂੰ।
ਇਹ ਆਂਦਾ ਕਿ ਹੌਲੀਡੇ ਸੀਜ਼ਨ ਹੋ ਗਿਆ। ਹੂੰ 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 ਹੂੰ
ਤਾਂ ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਕਿ ਐਕਚੁਅਲ 'ਚ ਰੀਅਲ ਸਟੇਟ ਦੇ ਮਾਰਕੀਟ ਦੇ ਵਿੱਚ ਜੇ ਤੁਸੀਂ ਪ੍ਰਾਪਰਟੀ ਵੇਚਣੀ ਹੈ, ਉਹਨੂੰ ਕਦੋਂ ਮਾਰਕੀਟ 'ਚ ਲਿਆਉਣਾ ਚਾਹੀਦਾ?
ਬਿਲਕੁਲ ਜੀ। ਹੂੰ ਹੂੰ ਦੇਖੋ ਜੀ, ਆਪਾਂ ਦੋਨਾਂ ਨੂੰ ਪਤਾ ਹੀ, ਐਕਸਪਰਟ ਆ ਆਪਾਂ ਰੀਅਲ ਐਸਟੇਟ ਦੇ ਵਿੱਚ, ਕਿ ਕੋਈ ਰਾਈਟ ਟਾਈਮ ਜੇ ਆਪਾਂ ਦੇਖੀਏ ਪ੍ਰਾਪਰਟੀ ਨੂੰ ਰਾਈਟ ਟਾਈਮ ਲੈ ਲੈ ਕੇ ਆਉਣ ਦਾ ਜਿਹੜਾ ਟਾਈਮ ਹੁੰਦਾ, ਉਹ ਰਾਈਟ ਟਾਈਮ ਹੈਗਾ ਜਦੋਂ ਪ੍ਰਾਪਰਟੀ ਰੈਡੀ ਆ, ਵੈਂਡਰਸ ਰੈਡੀ ਨੇ।
ਜੀ ਜੀ ਜੀ
There is no specific time, ਕੋਈ ਸਪੈਸੀਫਿਕ ਟਾਈਮ ਨਹੀਂ ਵੀ ਆਹੀ ਮੰਥ 'ਚ ਲੈ ਕੇ ਆਉਣਾ ਜਾਂ ਹੌਲੀਡੇ ਸੀਜ਼ਨ ਆ, ਡਸਨਟ ਮੈਟਰ। ਤੁਸੀਂ ਰੈਡੀ ਹੋ, ਤੁਹਾਡੀ ਪ੍ਰਾਪਰਟੀ ਰੈਡੀ ਆ, it's time to sell, ਕਿਉਂਕਿ ਇੱਕ ਬਾਇਰ ਚਾਹੀਦਾ ਹੁੰਦਾ ਇੱਕ ਪ੍ਰਾਪਰਟੀ ਨੂੰ ਵੇਚਣ ਵਾਸਤੇ।
ਵੈਰੀ ਟਰੂ, ਸਪੌਟ ਔਨ। ਕਿਉਂਕਿ ਦੇਖੋ ਜੀ, ਪ੍ਰਾਪਰਟੀ ਨੂੰ ਤੁਸੀਂ ਜਦੋਂ realestate dot com dot A U ਤੇ ਪਾ ਦਿੰਦੇ ਹੋ, ਡੋਮੇਨ ਤੇ ਪਾ ਦਿੰਦੇ ਹੋ, ਹੋਰ ਡਿਫਰੈਂਟ ਪੋਰਟਲਸ ਹੈ, ਜਦੋਂ ਤੁਸੀਂ ਉਹਨਾਂ ਤੇ ਲੈ ਆਉਂਦੇ ਹੋ ਤਾਂ ਉਹ ਪ੍ਰਾਪਰਟੀ ਕਹਿੰਦੇ ਨਾ ਮਾਰਕੀਟ 'ਚ ਹੈ, now we are in market, ਠੀਕ ਹੈ।
ਹਾਂਜੀ। ਹੂੰ ਹੂੰ ਬਿਲਕੁਲ ਜੀ, We are in the market.
ਤਾਂ ਇਹਦਾ ਮਤਲਬ ਕੀ ਹੈ ਵੀ ਇਹ ਤੁਸੀਂ ਪ੍ਰਾਪਰਟੀ ਨੂੰ ਪ੍ਰੈਜ਼ੈਂਟ ਕਰਤਾ ਲਗਭਗ ਹਾਫ ਏ ਮਿਲੀਅਨ ਤੋਂ ਮਿਲੀਅਨ ਲੋਕਾਂ ਦੇ ਵਿੱਚ ਵੀ ਜਿਹੜੇ ਕਿ ਪ੍ਰਾਪਰਟੀ ਸਰਚ ਕਰ ਰਹੇ ਆ। ਹੁਣ ਉਹ ਰਿਫਾਈਨ ਕਰਦੇ ਆ ਲੋਕ ਕਿ ਹਾਂਜੀ ਮੈਂ ਕਿਹੜੇ ਸਬਰਬ 'ਚ ਦੇਖਣੀ ਹੈ, ਥ੍ਰੀ ਬੈੱਡਰੂਮ ਹੈ, ਫੋਰ ਬੈੱਡਰੂਮ ਹੈ, ਟੂ ਬਾਥਰੂਮ ਹੈ, ਟੂ ਗੈਰਾਜ ਹੈ, ਤਾਂ ਉਹਦੇ ਹਿਸਾਬ ਨਾਲ ਰਿਫਾਈਨ ਕਰਕੇ ਉਹ ਆਪਣੀ ਪ੍ਰਾਪਰਟੀਜ਼ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਆ। ਤੇ ਸਾਡੇ ਕੋਲ ਰੀਅਲ ਸਟੇਟ ਏਜੰਟਸ ਕੋਲੇ ਟੂਲਸ ਹੁੰਦੇ ਆ ਕਿ ਅਸੀਂ ਰੋਜ਼ ਦੀ ਰੋਜ਼ ਚੈੱਕ ਕਰ ਸਕਦੇ ਹਾਂ ਕਿ ਉਹਦੇ ਉੱਤੇ ਕਲਿੱਕ ਕਿੰਨੇ ਹੋਏ ਆ, ਵੀ ਕਿੰਨੇ ਲੋਕਾਂ ਨੇ ਤਾਂ ਫੋਟੋਜ਼ ਕਲਿੱਕ ਕੀਤੀਆਂ, ਕਿੰਨਿਆਂ ਨੇ ਫਲੋਰ ਪਲਾਨ ਕਲਿੱਕ ਕੀਤਾ ਹੈ, ਸੇਵ ਕੀਤੀ ਹੈ, ਤੇ ਕਿੰਨਿਆਂ ਨੇ ਏਜੰਟ ਦਾ ਫੋਨ ਨੰਬਰ ਤੱਕ ਵੀ ਕਲਿੱਕ ਕੀਤਾ ਹੈ।
ਬਿਲਕੁਲ। ਦੇਖਿਆ, ਹੂੰ ਕਿੰਨਿਆਂ ਨੇ ਪ੍ਰਾਪਰਟੀ ਸੇਵ ਕੀਤੀ ਆ, ਓਪਨ ਟਾਈਮਿੰਗ। ਹੂੰ ਹੂੰ
ਇੱਥੋਂ ਤੱਕ ਵੀ ਸਾਡੇ ਕੋਲ ਰਿਪੋਰਟਸ ਆ ਜਾਂਦੀ ਹੈ ਜੀ।
ਹੂੰ ਹੂੰ
ਤੇ ਉਹਦੇ ਨਾਲ ਸਾਨੂੰ ਇੱਕ ਬੜਾ ਇੱਕ ਆਈਡੀਆ ਮਿਲ ਜਾਂਦਾ ਕਿ ਪ੍ਰਾਪਰਟੀ ਦੇ ਵਿੱਚ ਦਾ ਮਾਰਕੀਟ ਦੇ ਵਿੱਚ ਕੀ ਰੁਝਾਨ ਚੱਲ ਰਿਹਾ।
ਹੂੰ ਹੂੰ
ਤਾਂ ਹੁਣ ਜਿਵੇਂ ਐਚਕੇ ਜੀ ਨੇ ਕਿਹਾ ਕਿ is always a good time, ਮਤਲਬ ਹਮੇਸ਼ਾ ਇੱਕ ਗੁੱਡ ਟਾਈਮ ਹੈ ਜੇ ਤੁਹਾਡੀ ਪ੍ਰਾਪਰਟੀ ਰੈਡੀ ਹੈ। ਇਹਦਾ ਕਾਰਨ ਹੈ ਜੀ, ਇਹਦਾ ਕਾਰਨ ਇਹ ਕਿ ਕੀ ਹੈ ਵੀ ਦੇਖੋ, ਪ੍ਰਾਪਰਟੀ ਰੈਡੀ ਹੈ, ਮੰਨ ਲਓ ਚਾਹੇ ਉਹ ਪੁਰਾਣਾ ਘਰ ਸੀਗਾ, ਚਾਹੇ ਉਹ ਨਵਾਂ ਘਰ ਹੈ।
ਬਿਲਕੁਲ ਜੀ। ਹੂੰ ਹੂੰ
ਨਵੇਂ ਘਰ ਨੂੰ ਤੁਸੀਂ ਬਣਾਉਣ ਤੇ ਜਦੋਂ ਤੋਂ ਤੁਸੀਂ ਲੈਣ ਲਈ ਉਹਨੂੰ ਡਿਵੈਲਪ ਕੀਤਾ, ਬਣਾਇਆ, ਉਹਦੇ ਸਾਰੇ ਕੰਮ ਪੂਰੇ ਕਰਕੇ, A to G ਪੂਰੇ ਕਰਕੇ ਤੁਸੀਂ ਮਾਰਕੀਟ 'ਚ ਲੈ ਕੇ ਆਏ।
ਬਿਲਕੁਲ ਜੀ।
ਮਤਲਬ ਕਿ ਤੁਸੀਂ ਚਾਰ ਤੋਂ ਛੇ ਤੋਂ ਅੱਠ ਮਹੀਨੇ ਲਗਭਗ ਤੁਸੀਂ ਉਸ ਨੂੰ ਬਣਾਉਣ ਤੇ ਲਾਏ।
ਹੂੰ ਹੂੰ
ਹੁਣ ਉਹ ਅੱਠ ਮਹੀਨੇ ਤੁਸੀਂ ਉਸ ਤੇ ਇਨਵੈਸਟ ਕੀਤੇ ਆ, ਤੇ ਦਾ ਡੇ ਤੁਸੀਂ ਪ੍ਰਾਪਰਟੀ ਲੈ ਲੈਂਦੇ ਹੋ ਤਾਂ ਤੁਹਾਡਾ ਖਰਚਾ ਸ਼ੁਰੂ ਹੋ ਜਾਂਦਾ, ਰਾਈਟ?
ਬਿਲਕੁਲ ਜੀ। ਹੂੰ ਹੂੰ ਹੂੰ
ਤਾਂ ਹੁਣ ਤੁਸੀਂ ਉਹ ਬਣਾ ਰਹੇ ਹੋ, ਜਿਉਂ-ਜਿਉਂ ਤੁਸੀਂ ਬਣਾ ਰਹੇ ਹੋ ਤੁਹਾਡੇ ਪੈਸੇ ਲੱਗ ਰਹੇ ਆ, ਤੁਹਾਡੇ ਮਤਲਬ ਵੈਂਡਰ ਦੇ ਪੈਸੇ ਲੱਗ ਰਹੇ ਆ।
ਬਿਲਕੁਲ। ਹੂੰ
ਤਾਂ ਜਦੋਂ ਹੁਣ ਤੁਹਾਡੀ ਪ੍ਰਾਪਰਟੀ ਰੈਡੀ ਹੈ ਜੀ, I think ਤੁਹਾਨੂੰ ਉਦੋਂ ਹੀ ਮਾਰਕੀਟ 'ਚ ਲੈ ਜਾਣਾ ਚਾਹੀਦਾ। ਕਾਰਨ ਕੀ ਹੈ ਕਿ ਉਸ ਦਿਨ ਤੋਂ ਜਿੱਦਾਂ ਤੁਹਾਡੀ ਪ੍ਰਾਪਰਟੀ ਰੈਡੀ ਹੋ ਗਈ, ਤੁਹਾਡੇ ਪੈਸੇ ਤਾਂ ਲੱਗ ਹੀ ਰਹੇ ਨੇ, ਚਾਹੇ ਉਹ ਇੰਟਰਸਟ ਦੇ ਰੂਪ 'ਚ ਲੱਗ ਰਿਹਾ, ਠੀਕ ਹੈ ਜੀ, ਚਾਹੇ ਉਹ ਤੁਸੀਂ ਤੁਹਾਡੀ ਆਪਦੀ ਇਕੁਇਟੀ ਹੈ, ਤੁਹਾਡੇ ਆਪਦੇ ਪੈਸੇ ਲੱਗੇ ਹੈ, ਠੀਕ ਹੈ, ਉਹ ਪੈਸੇ ਤਾਂ ਡੇਲੀ ਐਵਰੀ ਡੇ ਉਹਦਾ ਖਰਚਾ ਤਾਂ ਤੁਹਾਨੂੰ ਪੈ ਹੀ ਰਿਹਾ।
ਹੂੰ ਪੈ ਰਿਹਾ, ਬਿਲਕੁਲ ਜੀ।
ਤਾਂ ਜੇ ਤੁਸੀਂ ਉਸ ਨੂੰ ਮਾਰਕੀਟ 'ਚ ਲੈ ਜਾਂਦੇ ਹੋ, ਐਚ ਕੇ ਜੀ ਦੇ ਕਹਿਣ ਦੇ ਮੁਤਾਬਿਕ ਜਿਵੇਂ ਕਿ ਆਪਾਂ ਨੂੰ ਇੱਕ ਬਾਇਰ ਚਾਹੀਦਾ, ਬਿਲਕੁਲ ਸਹੀ ਗੱਲ ਹੈ ਜੀ।
ਹੂੰ ਹੂੰ
ਇੱਕ ਪ੍ਰਾਪਰਟੀ ਨੂੰ ਬਾਏ ਕਰਨ ਲਈ ਚਾਹੇ ਆਪਾਂ ਮਿਲੀਅਨ ਲੋਕਾਂ ਕੋਲੇ ਪ੍ਰਾਪਰਟੀ ਲੈ ਜਾਂਦੇ ਹਾਂ, ਪਰ ਉਹਦੇ ਲਈ ਬਾਇਰ ਤਾਂ ਇੱਕੋ ਹੀ ਚਾਹੀਦਾ, ਤੇ ਉਹ ਬਾਇਰ ਕਦੋਂ ਬਾਏ ਕਰਦਾ, you never know.
ਹਾਂ,
ਹੋ ਸਕਦਾ ਹੌਲੀਡੇ ਸੀਜ਼ਨ ਹੀ ਉਹਦੇ ਲਈ ਇਹੋ ਜਿਹਾ ਟਾਈਮ ਹੋਵੇ ਕਿ ਉਹਦੇ ਕੋਲ ਕਿਉਂਕਿ ਇਨਫ ਟਾਈਮ ਹੈ,
ਬਿਲਕੁਲ। ਹੂੰ ਕਈ ਲੋਕਾਂ ਦੀ ਸੋਚ ਹੀ ਇਹ ਹੁੰਦੀ ਹੈ ਕਿ ਹੁਣ ਮਾਰਕੀਟ 'ਚ ਘੱਟ ਬਾਇਰ ਹੋਣਗੇ, ਮੇਰੇ ਲਈ ਵਧੀਆ ਓਪਰਚੁਨਿਟੀ ਆ, ਮੈਂ ਪ੍ਰਾਪਰਟੀ ਲੈ ਲਾਂ।
Why not, ਠੀਕ ਹੈ ਨਾ?
ਬਿਲਕੁਲ। ਹੂੰ
ਕਿਉਂਕਿ ਉਹ ਮਤਲਬ ਕਿ ਬੱਚਿਆਂ ਨਾਲ ਵਿਹਲੇ ਆ ਜੀ, ਉਹਨਾਂ ਕੋਲ ਟਾਈਮ ਹੈਗਾ। ਕੁਝ ਲੋਕ ਤਾਂ ਇਹਨਾਂ ਇਹਨਾਂ ਦਿਨਾਂ 'ਚ ਛੁੱਟੀਆਂ ਲੈ ਲੈਂਦੇ, ਠੀਕ ਹੈ, ਕੁਝ ਓਵਰਸੀਜ਼ ਜਾਂਦੇ ਆ, ਕੁਝ ਲੋਕਲ ਟਰੈਵਲ ਕਰਦੇ ਆ, ਕੁਝ ਆਪਦੇ ਘਰੇ ਰਹਿ ਕੇ ਵੀ ਆਪਣਾ ਟਾਈਮ ਸਪੈਂਡ ਕਰਦੇ ਆ।
ਬਿਲਕੁਲ ਜੀ। ਬਿਲਕੁਲ। ਹੂੰ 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 ਸਪੈਂਡ ਕਰਦੇ, ਬਿਲਕੁਲ।
ਜਦੋਂ ਘਰੇ ਰਹਿ ਕੇ ਕਰਦੇ ਆ ਤਾਂ ਉਹ ਉਹਨਾਂ ਦੀ ਜਿਹੜੀ ਹੰਟਿੰਗ ਹੈ ਉਹ ਵੱਧ ਜਾਂਦੀ ਹੈ।
ਹੂੰ ਬਿਲਕੁਲ ਜੀ।
They spend more time on real estate, ਤਾਂ ਕਿ ਉਹ ਸਰਚ ਕਰਦੇ ਆ।
ਹੂੰ
ਇਹ ਰਿਸਰਚ ਐਕਚੁਅਲੀ ਮਤਲਬ ਕਿ ਵੀ ਛੁੱਟੀਆਂ ਦੇ ਵਿੱਚ ਰੀਅਲ ਸਟੇਟ ਨੂੰ ਜ਼ਿਆਦਾ ਸ਼ਫਲ ਕੀਤਾ ਜਾਂਦਾ ਹੈ, ਜ਼ਿਆਦਾ ਲੋਕ ਦੇਖਦੇ ਆ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਬਿਲਕੁਲ ਜੀ। ਹੂੰ
ਤਾਂ ਇਸ ਕਰਕੇ ਜੀ ਰੀਅਲ ਸਟੇਟ ਮਾਰਕੀਟ ਦੇ ਵਿੱਚ ਪ੍ਰਾਪਰਟੀ ਨੂੰ ਮਾਰਕੀਟ ਦੇ ਵਿੱਚ ਲੈ ਕੇ ਜਾਣਾ ਵੇਚਣ ਲਈ is always a good time.
ਹੂੰ ਹੂੰ ਬਿਲਕੁਲ ਜੀ।
ਇਹਨੂੰ ਤੁਸੀਂ ਭੁੱਲ ਜਾਓ ਕਿ ਬਹੁਤ ਸਾਰੇ ਵੈਂਡਰ ਕਹਿੰਦੇ ਆ ਕਿ ਸ਼ਾਇਦ ਅਸੀਂ ਹੁਣ ਸਲੋ ਹੋ ਗਿਆ ਥੋੜ੍ਹਾ ਜਿਹਾ ਕੰਮ, ਮੇ ਬੀ ਕਈ ਵਾਰ ਅਟੈਂਡੀਜ਼ ਘੱਟ ਜਾਂਦੇ।
ਹੂੰ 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 ਹੂੰ
ਜਿਵੇਂ ਆਪਾਂ ਆਪਾਂ ਆਕਸ਼ਨ ਜਾਂ ਓਪਨ ਕਰਦੇ ਹਾਂ, ਉਹ 'ਤੇ ਹੋ ਸਕਦਾ ਨੰਬਰ ਆਫ ਪੀਪਲ ਘੱਟ ਜਾਣ, ਪਰ ਫਿਰ ਵੀ ਕੀ ਹੈ ਵੀ buyer end of the day ਇੱਕੋ ਹੀ ਚਾਹੀਦਾ।
ਹੂੰ ਹੂੰ ਬਿਲਕੁਲ। ਹੂੰ ਐਂਡ ਆਫ ਦਾ ਡੇ ਕੋਈ ਚਾਹੀਦਾ, ਬਿਲਕੁਲ ਜੀ।
ਤਾਂ ਉਹਨਾਂ ਚੋਂ ਤੁਹਾਨੂੰ you never ਨੋ ਜੀ ਕੌਣ ਤੁਹਾਡਾ ਬਾਇਰ ਹੈ।
ਹੂੰ
ਇਸ ਕਰਕੇ ਹੌਲੀਡੇਜ਼ ਪੀਰੀਅਡ ਦੇ ਵਿੱਚ ਕਦੇ ਵੀ ਇਹ ਨਾ ਸੋਚੋ ਕਿ ਅਸੀਂ ਮਾਰਕੀਟ 'ਚ ਲੈ ਕੇ ਆਈਏ ਜਾਂ ਨਾ ਲੈ ਕੇ ਆਈਏ ਪ੍ਰਾਪਰਟੀ ਨੂੰ।
ਲੈ ਕੇ ਹਾਂ,
It's always a good time, ਤੁਹਾਨੂੰ ਜ਼ਰੂਰ ਲੈ ਕੇ ਆਉਣੀ ਚਾਹੀਦੀ ਹੈ। ਕਿਉਂ ਐਚ ਕੇ ਜੀ?
ਬਿਲਕੁਲ ਜੀ, ਬਿਲਕੁਲ।
ਤੇ ਹੋਰ ਆਪਾਂ ਅੱਜ ਗੱਲ ਕਰਦੇ ਹਾਂ ਜੀ, ਕਿਉਂਕਿ ਦਰਸ਼ਕਾਂ ਦੇ ਜਿਹੜੇ ਪਿਛਲੇ ਥੋੜ੍ਹੇ, ਮੈਂ ਪਿਛਲੇ ਐਪੀਸੋਡ 'ਚ ਨਹੀਂ ਆਇਆ, ਤੁਸੀਂ ਉਹ ਗੱਲ ਕਰ ਰਹੇ ਸੀ, ਰੈਂਟਲ ਮਾਰਕੀਟ ਦੀ ਗੱਲ ਕੀਤੀ, ਕਿਉਂਕਿ ਉਹ ਸੰਦੀਪ ਜੀ ਵੈਰੀ ਗੁੱਡ, ਮਤਲਬ ਕਿ ਉਹਨਾਂ ਦੇ ਜਿਹੜੇ ਕੁਐਸਚਨ ਸੀਗੇ ਉਹਨੇ ਕੈਮਰੇ ਤੇ ਆ ਕੇ ਦੱਸੇ ਕਿ ਰੈਂਟਲ ਮਾਰਕੀਟ ਦੇ ਵਿੱਚ ਉਹਨਾਂ ਨੇ ਕੋਈ ਪ੍ਰਾਪਰਟੀ ਰੈਂਟ ਤੇ ਦੇਣੀ ਸੀ, ਉਹਨਾਂ ਦੇ ਫਰੈਂਡਸ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਰੀਅਲ ਐਸਟੇਟ ਏਜੰਟ ਹਾਇਰ ਕਰੋ ਕਿ ਨਾ ਕਰੋ, ਉਹਦੇ ਕੌਨਸ ਐਂਡ ਪ੍ਰੋਨਸ ਕੀ ਹੈ।
ਹੂੰ ਬਿਲਕੁਲ ਜੀ। ਬਿਲਕੁਲ। ਹੂੰ ਆਪਾਂ ਆਨਸਰ ਕੀਤਾ, ਬਿਲਕੁਲ। ਹੂੰ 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 ਬਿਲਕੁਲ। ਹੂੰ
ਐਂਡ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਡਿਫਾਈਨ ਕੀਤਾ ਕਿ ਰੀਅਲ ਐਸਟੇਟ ਏਜੰਟ ਜਾਂ ਏਜੰਸੀ ਨੂੰ ਕਿਉਂ ਪ੍ਰਾਪਰਟੀ ਮੈਨੇਜਮੈਂਟ ਲਈ ਦੇਣੀ ਚਾਹੀਦੀ ਹੈ, ਕਿਉਂ ਪ੍ਰਾਪਰਟੀ ਨੂੰ ਰੀਅਲ ਐਸਟੇਟ ਮਾਰਕੀਟ ਦੇ ਵਿੱਚ ਰੈਂਟ ਤੇ ਦੇਣ ਲਈ ਨੁਕਸਾਨ ਤਾਂ ਉਹਦਾ ਕੋਈ ਹੋਊਗਾ ਜੀ, ਫਾਇਦੇ ਹੀ ਫਾਇਦੇ ਨੇ, ਠੀਕ ਹੈ, ਕਿਉਂਕਿ ਤੁਸੀਂ ਠੀਕ ਹੈ ਇਹ ਲਿਟਲ ਬਿਟ ਆਫ ਮਨੀ ਤੁਸੀਂ ਜ਼ਰੂਰ ਦਿੰਦੇ ਹੋ ਕੰਪਨੀ ਨੂੰ ਮੈਨੇਜ ਕਰਨ ਲਈ, ਪਰ ਉਹ ਤੁਹਾਡੀ ਬਹੁਤ ਸਾਰੀ ਹੈਡੇਕ ਦੂਰ ਕਰ ਦਿੰਦਾ, ਆਪਦੇ ਤੇ ਲੈ ਲੈਂਦੇ ਆ।
ਬਿਲਕੁਲ ਜੀ। ਹੂੰ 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 ਦੂਰ ਕਰ ਦਿੰਦੇ, ਬਿਲਕੁਲ। ਜਿਵੇਂ ਮੈਂ ਉਸ ਦਿਨ ਵੀ ਕਿਹਾ ਸੀ ਕਿ ਤੁਹਾਡਾ ਟਾਈਮ ਸੇਵ ਹੁੰਦਾ, ਤੁਸੀਂ ਸਟ੍ਰੈਸ ਫ੍ਰੀ ਹੋ ਕੇ ਆਪਣੇ ਕੰਮ ਤੇ ਧਿਆਨ ਦੇ ਰਹੇ ਹੋ।
ਟਾਈਮ is money ਜੀ।
ਬਿਲਕੁਲ ਜੀ।
ਆਸਟ੍ਰੇਲੀਆ ਦੀ ਆਪਾਂ ਗੱਲ ਕਰ ਰਹੇ ਹਾਂ, ਮੈਂ ਕਹਿੰਦਾ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਆਪਣਾ ਟਾਈਮ ਅਗਰ ਸੇਵ ਕਰ ਰਹੇ ਹੋ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਸਿੱਧੇ ਰੂਪ 'ਚ ਤੁਸੀਂ ਪੈਸੇ ਕਮਾ ਰਹੇ ਹੋ।
ਹੂੰ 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 ਹੂੰ
ਸ਼ਾਇਦ ਤੁਸੀਂ ਟਾਈਮ is money ਐਸੇ ਕਰਕੇ ਕਿਹਾ ਜਾਂਦਾ ਕਿ ਤੁਸੀਂ ਆਪਦਾ ਟਾਈਮ ਸੇਵ, ਮਨੀ ਸੇਵ। ਕਿਉਂ ਜੀ?
ਬਿਲਕੁਲ।
ਤਾਂ ਇਹ ਤਾਂ ਸੀਗਾ ਜੀ ਰੈਂਟਲ ਬਾਰੇ ਜਿਹੜਾ ਤੁਸੀਂ ਲਾਸਟ ਵੀਕ ਐਕਸਪਲੇਨ ਕੀਤਾ। ਤੇ ਹੁਣ ਦੱਸੋ ਐਚ ਕੇ ਜੀ, ਕੋਈ ਹੋਰ ਕੁਐਸਚਨ ਤੁਹਾਡਾ ਜੀ?
ਦੇਖੋ, ਹੁਣ ਆਪਾਂ ਗੱਲ ਕੀਤੀ ਆ ਪ੍ਰਾਪਰਟੀ ਕਿਸ ਟਾਈਮ ਦੇ ਉੱਤੇ ਆਪਾਂ ਨੂੰ ਮਾਰਕੀਟ 'ਚ ਲੈ ਕੇ ਆਉਣੀ ਚਾਹੀਦੀ, ਉਹ ਆਪਾਂ ਐਕਸਪਲੇਨ ਕਰਤਾ ਵੀ ਕੋਈ ਟਾਈਮ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ।
ਤੇ ਆਪਣੀ ਕੱਲ੍ਹ ਨੂੰ ਆਕਸ਼ਨ ਆ ਚਾਲੀ ਸ਼ੇਕਸਪੀਅਰ ਐਵਨਿਊ ਪਲਿੰਪਟਨ ਪਾਰਕ ਦੇ ਵਿੱਚ, ਹੈ ਨਾ?
ਉਹ ਯੈਸ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਉਹ ਇੱਕ ਡਿਵਲਪਮੈਂਟ ਸਾਈਟ ਆ, ਤੇ ਉਹ ਮੈਨੂੰ ਆਪਾਂ ਰੈਂਟਲ ਵਾਲਿਆਂ ਨੂੰ ਦੱਸਤਾ, ਇਨਵੈਸਟਰਸ ਦੀ ਆਪਾਂ ਗੱਲ ਕਰੀ ਰੈਂਟਲ ਦੇ ਵਿੱਚ ਵੀ, ਹੈ ਨਾ?
ਹਾਂ,
ਤੇ ਆਪਾਂ ਥੋੜ੍ਹਾ ਜਿਹਾ ਹੋਰ ਡਿਵਲਪਰਸ ਤੇ ਇਨਵੈਸਟਰਸ ਬਾਰੇ ਆਪਾਂ ਦੱਸੀਏ ਲੋਕਾਂ ਨੂੰ ਕਿ ਕਿੱਦਾਂ ਉਹ ਡਿਵਲਪਮੈਂਟ ਕਰਦੇ ਆ। ਜਿਹੜੀ ਚਾਲੀ ਸ਼ੇਕਸਪੀਅਰ ਆ, ਉਹਦੇ ਪ੍ਰਾਪਰਟੀ ਦੀ ਆਕਸ਼ਨ ਆ, ਤੇ ਤੁਸੀਂ ਉਹਦੇ ਬਾਰੇ ਥੋੜ੍ਹਾ ਐਕਸਪਲੇਨ ਕਰੋ ਕਿ ਕਿਵੇਂ ਉਹਦੇ ਉੱਤੇ ਡਿਵਲਪਮੈਂਟ ਹੋ ਸਕਦੀ ਹੈ, ਕੀ ਕੀ ਬਲੋਕ ਆਫ ਸਾਈਜ਼ ਆ ਉਹਦਾ, ਸਭ ਕੁਝ ਤੁਸੀਂ ਐਕਸਪਲੇਨ ਕਰੋ।
ਵੈਰੀ ਗੁੱਡ ਜੀ। ਕਿਉਂਕਿ ਜਦੋਂ ਆਪਾਂ ਪ੍ਰਾਪਰਟੀ ਨੂੰ ਮਾਰਕੀਟ 'ਚ ਲੈ ਕੇ ਗਏ, ਉਹਦੇ ਮਿਕਸ ਜਿਹੇ ਕੁਐਸਚਨ ਸੀਗੇ, ਕਿਉਂਕਿ ਡਿਵੈਲਪਮੈਂਟ ਜਦੋਂ ਕਹਿੰਦੇ ਡਿਵੈਲਪਮੈਂਟ ਓਪਰਚੁਨਿਟੀ, ਡਿਵੈਲਪਮੈਂਟ ਓਪਰਚੁਨਿਟੀ ਦਾ ਮਤਲਬ ਇਹ ਹੈ ਐਚ ਕੇ ਕਿ ਚਾਲੀ ਸ਼ੇਕਸਪੀਅਰ ਐਵਨਿਊ ਪਲਿੰਪਟਨ ਪਾਰਕ, ਜਿਹੜੀ ਕਿ ਲੈਂਡ ਸਾਈਜ਼ ਉਹਦਾ ਹੈਗਾ ਸੱਤ ਸੌ ਤੇਤੀ ਸਕੁਅਰ ਮੀਟਰ, ਠੀਕ ਹੈ ਜੀ, ਤੇ ਉਹਦਾ ਫਰੰਟੇਜ ਜਿਹੜਾ ਹੈਗਾ ਵੀਹ ਪੁਆਇੰਟ ਸੱਤ ਤਿੰਨ ਮੀਟਰ ਹੈ ਜੀ, ਠੀਕ ਹੈ।
ਬਿਲਕੁਲ। ਹੂੰ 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 ਹਾਂਜੀ, ਬਿਲਕੁਲ ਠੀਕ ਹੈ ਜੀ। ਹੂੰ
ਤਾਂ ਉਹ ਜਿਹੜਾ ਜ਼ੋਨਿੰਗ ਹੁੰਦੀ ਹੈ, ਜਦੋਂ ਕੋਈ ਪ੍ਰਾਪਰਟੀ ਤੁਸੀਂ ਬਾਏ ਕਰਦੇ ਹੋ ਤਾਂ ਉਹਦੀ ਇੱਕ ਪਲਾਨ ਐਸਏ ਦੀ ਸਾਈਟ ਤੇ ਜਾ ਕੇ ਤੁਸੀਂ ਜ਼ੋਨਿੰਗ ਚੈੱਕ ਕਰ ਸਕਦੇ ਹੋ ਕਿ ਉਹਦੀ ਜ਼ੋਨਿੰਗ ਕੀ ਹੈ, ਉਹ ਕਿਹੜੇ ਜ਼ੋਨ ਦੇ ਵਿੱਚ ਆਉਂਦੀ ਹੈ, ਉਹਦੇ ਤੇ ਕੀ ਕੁਝ ਬਣ ਸਕਦਾ, ਕੀ ਇਸ ਤੇ ਦੋ ਘਰ ਦੀ ਅਪਰੂਵਲ ਆ ਸਕਦੀ ਹੈ ਜਾਂ ਤਿੰਨ ਦੀ ਆ ਸਕਦੀ ਹੈ।
ਹੂੰ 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 ਹੂੰ
ਸਪੈਸ਼ਲ ਜ਼ੋਨਸ ਵੀ ਹੁੰਦੇ ਆ ਜਿਹਦੇ 'ਚ ਕਿ ਬਹੁਤ ਘੱਟ ਫਰੰਟੇਜ, ਯਾਨੀ ਕਿ ਪੰਜ ਮੀਟਰ ਫਰੰਟੇਜ ਦੇ ਵੀ ਘਰ ਬਣ ਜਾਂਦੇ ਆ।
ਹੂੰ ਓਕੇ। ਹੂੰ ਹੂੰ
ਹਾਂ, ਪਰ ਜਨਰਲੀ ਜਿਹੜੀ ਕਿ ਜਨਰਲ ਨੇਬਰਹੁੱਡ ਜ਼ੋਨਿੰਗ, ਜਿਹਨਾਂ ਨੇ ਨਾਮ ਹੀ ਜਨਰਲ ਰੱਖਤਾ, ਜਨਰਲ ਨੇਬਰਹੁੱਡ ਜ਼ੋਨਿੰਗ ਜਿਹੜੀ ਹੈਗੀ ਹੈ, ਉਹ ਮੈਂ ਕਹਿੰਦਾ ਅੱਠ ਆਊਟ ਆਫ ਦਸ ਟਾਈਮ ਮੋਸਟਲੀ ਉਹੀ ਹੁੰਦੀ ਹੈ, ਕਿਉਂਕਿ ਉਹਨਾਂ ਨੇ ਪਲਾਨ ਐਸੇ ਨੇ ਕੀ ਕਰਤਾ, ਇੱਕ ਜਨਰਲਾਈਜ਼ ਕਰਤਾ।
ਹੂੰ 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 ਹੂੰ
ਪਹਿਲਾਂ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਕੀ ਹੁੰਦਾ ਸੀ, ਕੌਂਸਲ ਵਾਈਜ਼ ਸੀਗਾ ਸਾਰਾ ਪ੍ਰੋਸੈਸ।
ਹੂੰ ਹੂੰ ਓਕੇ,
ਤੁਸੀਂ ਆਪਣੇ ਪਲਾਨ ਕੌਂਸਲ ਨੂੰ ਦਿੰਦੇ ਸੀ, ਕੌਂਸਲ ਡਿਸਾਈਡ ਕਰਦੀ ਸੀ ਕਿ ਅਸੀਂ ਇਹਨੂੰ ਕਿਸ ਤਰ੍ਹਾਂ ਦੀ ਅਪਰੂਵਲ ਦੇਣੀ ਹੈ। ਪਰ ਫਿਰ ਇਹਨਾਂ ਨੇ ਇੱਕ ਜਨਰਲਾਈਜ਼ ਕਰਤਾ ਕਿ ਤੁਸੀਂ ਪਲਾਨ ਐਸੇ ਦੀ ਸਾਈਟ ਤੇ ਜਾ ਕੇ ਦੇਖ ਲਓ ਵੀ ਇਹਦੀ ਜ਼ੋਨਿੰਗ ਕੀ ਹੈ।
ਬਿਲਕੁਲ। ਹੂੰ ਹੂੰ
ਤਾਂ ਹੁਣ ਜਿਵੇਂ ਜਨਰਲ ਨੇਬਰਹੁੱਡ ਜ਼ੋਨਿੰਗ ਜਿਹੜੀ ਕਿ ਮੈਂ ਕਹਿ ਰਿਹਾ ਵੀ ਅੱਠ ਆਊਟ ਆਫ ਦਸ ਹੁੰਦੀ ਹੈ, ਤਾਂ ਉਹਦਾ ਕੀ ਹੈ ਵੀ ਜੇ ਤੁਸੀਂ ਤੁਹਾਡਾ ਫਰੰਟੇਜ ਇੱਕੀ ਮੀਟਰ ਹੈ ਤੇ ਪ੍ਰਾਪਰਟੀ ਦਾ ਸਾਈਜ਼ ਸੱਤ ਸੌ ਪੰਜਾਹ ਹੈ, ਮਤਲਬ ਕਿ ਇੱਕ ਡਵੈਲਿੰਗ ਨੂੰ ਤੁਸੀਂ ਅਗਰ ਸੱਤ ਮੀਟਰ ਫਰੰਟੇਜ ਤੇ ਢਾਈ ਸੌ ਸਕੁਅਰ ਮੀਟਰ ਜਗ੍ਹਾ ਦਿੰਦੇ ਹੋ ਤਾਂ ਤੁਸੀਂ ਉਹ 'ਤੇ ਡਿਵੈਲਪ ਕਰ ਸਕਦੇ ਹੋ।
ਏਟ ਬਿਲਕੁਲ। ਹੂੰ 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 ਕਰ ਸਕਦੇ ਹੋ, ਬਿਲਕੁਲ।
ਪਰ ਸਪੈਸ਼ਲੀ ਇਹ ਰੋ ਡਵੈਲਿੰਗ ਲਈ ਹੈ। ਰੋ ਡਵੈਲਿੰਗ ਮਤਲਬ ਸਟਰੀਟ ਫਰੰਟ ਤਿੰਨ ਘਰ, ਠੀਕ ਹੈ, ਮਿਨੀਮਮ ਤਿੰਨ ਘਰ, ਮਤਲਬ ਕਿ ਸੱਤ ਸੌ ਪੰਜਾਹ ਸਕੁਅਰ ਮੀਟਰ ਲੈਂਡ ਜੀ ਤੇ ਇਹ ਇੱਕੀ ਮੀਟਰ ਫਰੰਟੇਜ, ਯਾਨੀ ਕਿ ਸੱਤ ਮੀਟਰ ਬਾਈ ਢਾਈ ਸੌ ਮੀਟਰ, ਤਾਂ ਇੱਕ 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 ਬਲੋਕ, ਤਿੰਨ ਬਲੋਕ ਬਣ ਜਾਣਗੇ।
ਹੂੰ ਹੂੰ ਓਕੇ। ਹੂੰ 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 ਹੂੰ
ਪਰ ਉਹ ਹੁੰਦੀ ਹੈ ਜੀ ਰੋ ਡਵੈਲਿੰਗ। ਰੋ ਡਵੈਲਿੰਗ ਦਾ ਮਤਲਬ ਇਹ ਹੈ ਕਿ ਉਹ ਤੁਹਾਨੂੰ ਤਿੰਨ ਘਰ ਇਕੱਠੇ ਡਿਵੈਲਪ ਕਰਨੇ ਪੈਂਦੇ।
ਬਿਲਕੁਲ ਜੀ।
ਉਹਨੂੰ ਬੜਾ ਮੁਸ਼ਕਿਲ ਹੁੰਦਾ ਹੈ ਕਿ ਤੁਸੀਂ ਇੱਕ ਇੱਕ ਪਲਾਟ ਵੇਚੋ ਜਾਂ ਇੱਕ ਇੱਕ ਘਰ ਬਣਾ ਕੇ ਬਾਅਦ 'ਚ ਤੁਸੀਂ ਬਣਾਓ, ਕਿਉਂਕਿ ਉਹਨਾਂ ਦੀ ਜਿਹੜੀਆਂ ਦੀਵਾਰ ਉਹ ਸੈਮੀ ਡਿਟੈਚਡ ਹੁੰਦੇ ਆ, ਉਹਨਾਂ ਦੀ ਦੀਵਾਰ ਜਿਹੜੀ ਹੈ ਨਾ ਜੀ ਉਹ ਜੁੜੀ ਹੁੰਦੀ ਹੈ, ਉਹਨੂੰ ਪਾਰਟੀ ਵਾਲ ਕਹਿ ਦਿੰਦੇ ਆ।
ਹੂੰ ਹੂੰ ਬਾਅਦ 'ਚ ਕਰ ਹੂੰ ਹੂੰ ਹੂੰ
ਤਾਂ ਜਿਹੜੀ ਜਿਹੜਾ ਕੁਐਸਚਨ ਤੁਹਾਡਾ ਸੀਗਾ ਕਿ ਇਹਦੇ ਇਹਦੇ ਬਾਰੇ ਥੋੜ੍ਹਾ ਐਕਸਪਲੇਨ ਐਲੈਬੋਰੇਟ ਕਰੀਏ, ਕਿਉਂਕਿ ਜਦੋਂ ਇਹਨੂੰ ਅਸੀਂ ਮਾਰਕੀਟ 'ਚ ਲੈ ਕੇ ਆਏ ਜੀ ਤਾਂ ਉਹ ਤਿੰਨੇ ਪਲਾਨ ਅਸੀਂ ਪਾਏ, ਤੇ ਪਰ ਉਹਨਾਂ ਦਾ ਕੁਐਸਚਨ ਇਹ ਸੀਗਾ ਉਹ 'ਤੇ ਪਲੈਨਿੰਗ ਅਪਰੂਵਲ ਗ੍ਰਾਂਟਡ ਦੀ ਸਟੈਂਪ ਲੱਗੀ ਸੀ ਕੌਂਸਲ ਦੀ।
ਡਿਵਲਪਮੈਂਟ ਬਾਰੇ ਦੱਸੋ ਥੋੜ੍ਹਾ। ਹੂੰ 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 ਹਾਂਜੀ।
ਯਾਨੀ ਕਿ ਉਹਦੇ ਤੇ ਪੈਂਡਿੰਗ ਅਪਰੂਵਲ ਗ੍ਰਾਂਟਡ ਦਾ ਮਤਲਬ ਇਹ ਇਹ ਹੈ ਕਿ ਜਦੋਂ ਇਹ ਲੈਂਡ ਲਈ ਤਾਂ ਅਸੀਂ ਉਹਦੇ ਤੇ ਤਿੰਨ ਪਲਾਨ ਬਣਾਏ ਤਿੰਨ ਘਰਾਂ ਦੇ, ਵੀ ਡਿਜ਼ਾਈਨਰ ਹਾਇਰ ਕੀਤਾ, ਡਿਜ਼ਾਈਨਰ ਨੇ ਡਿਜ਼ਾਈਨ ਕਰਤਾ ਵੀ ਇਸ ਤੇ ਆਹ ਤਿੰਨ ਘਰ ਫਿੱਟ ਹੁੰਦੇ ਆ, ਜਿਹਦੇ 'ਚ ਕੀ ਗੈਰਾਜ ਹੋ ਗਿਆ ਤੁਹਾਡਾ, ਹਾਲਵੇ ਹੋ ਗਿਆ, ਥ੍ਰੀ ਬੈੱਡਰੂਮ ਹੋ ਗਏ, two toilet, two bathroom, living area, ਸਾਰਾ ਜਿਹੜਾ ਕਿ ਮੇਨ ਮੇਨ ਜਿਹੜੇ ਬਾਕਸਿਸ ਹੁੰਦੇ ਉਹ ਸਾਰੇ ਟਿਕ ਕਰਕੇ ਉਹਦੇ ਪਲਾਨ ਬਣਾਤੇ, ਉਹ ਕੌਂਸਲ ਨੂੰ ਸਬਮਿਟ ਕਰਤੇ।
ਹੂੰ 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 ਬੈਠਣਾ ਦਿੰਦੇ, ਬਿਲਕੁਲ। ਹੂੰ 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 ਟਿਕ ਕਰਤਾ, ਠੀਕ ਹੈ। ਹੂੰ
ਕੌਂਸਲ ਨੂੰ ਸਬਮਿਟ ਕਰਤੇ ਵੀ ਸਾਡੀ ਇਹ ਅਸੀਂ ਇਹ ਇਸ ਤੇ ਆਹ ਬਣਾਉਣਾ ਚਾਹੁੰਦੇ ਹਾਂ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਐਕਚੁਅਲ 'ਚ ਜੇ ਥੋੜ੍ਹਾ ਬਹੁਤਾ ਸ਼ਾਰਟਫਾਲ ਜਿਹੜਾ ਤੁਹਾਨੂੰ ਦੱਸਿਆ ਵੀਹ ਪੁਆਇੰਟ ਸੱਤ ਹੈ, ਤਾਂ ਐਕਚੁਅਲ 'ਚ ਪੁਆਇੰਟ ਤਿੰਨ ਮੀਟਰ ਸ਼ਾਰਟਫਾਲ ਹੈ, ਪਰ ਕੌਂਸਲ ਕਈ ਵਾਰ ਇਹਨਾਂ ਕਿਸੇ ਸਪੈਸ਼ਲ ਕੰਡੀਸ਼ਨਸ 'ਚ ਉਸ ਨੂੰ ਅਪਰੂਵਲ ਦੇ ਦਿੰਦੀ ਹੈ।
ਹੂੰ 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 ਅਪਰੂਵਲ ਦੇ ਦਿੰਦੇ।
ਤਾਂ ਉਹਦੇ ਲਈ ਕੀ ਕਰਦੇ ਆ ਵੀ ਜਦੋਂ ਜਦੋਂ ਤਾਂ ਕ੍ਰਾਈਟੀਰੀਆ ਕੰਪਲੀਟ ਹੈ, ਮਤਲਬ twenty one metre seven fifty should not be an issue, ਉਹ ਅਪਰੂਵ ਹੋ ਜਾਂਦਾ ਹੈ।
ਹੂੰ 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 ਬਿਲਕੁਲ।
ਪਰ ਕਈ ਵਾਰ ਜਦੋਂ ਥੋੜ੍ਹਾ ਜਿਹਾ ਸ਼ਾਰਟਫਾਲ ਹੁੰਦਾ ਤਾਂ ਕੌਂਸਲ ਵੀ ਆਪਣੇ ਕੋਲ ਨਹੀਂ ਰੱਖਦੀ, ਆਪਦੇ ਸਿਰ ਗੱਲ ਨਹੀਂ ਲੈਂਦੀ, ਤਾਂ ਉਹ ਨਾ ਇੱਕ ਸਾਰੇ ਏਰੀਏ 'ਚ ਇੱਕ ਨੋਟਿਸ ਭੇਜ ਦਿੰਦੀ ਹੈ। ਸਾਰੇ ਏਰੀਆ ਮਤਲਬ ਉਸ ਗਲੀ ਦੇ ਵਿੱਚ ਸਾਰਿਆਂ ਨੂੰ ਇੱਕ ਨੋਟਿਸ, ਸਾਰੇ ਜਿਹੜੇ ਅਦਰ ਰੈਜ਼ੀਡੈਂਟਸ ਨੇ ਉਹਨਾਂ ਨੂੰ ਇੱਕ ਨੋਟਿਸ ਭੇਜ ਦਿੰਦੀ ਹੈ ਵੀ ਹਾਂ ਜੀ, ਇਸ ਘਰ ਦੇ ਉੱਤੇ ਡਿਵੈਲਪਰ ਨੇ ਜਾਂ ਓਨਰ ਨੇ ਇੱਕ ਐਪਲੀਕੇਸ਼ਨ ਪਾਈ ਹੈ ਜਿਹਤੇ ਉਹ ਤਿੰਨ ਘਰ ਬਣਾਉਣਾ ਚਾਹੁੰਦਾ ਹੈ, ਤੁਹਾਨੂੰ ਕੋਈ ਓਬਜੈਕਸ਼ਨ ਹੈ ਤਾਂ ਦੱਸੋ।
ਓਕੇ। ਹੂੰ ਹੂੰ ਸਬਬ ਦੇ ਵਿੱਚ। ਹੂੰ ਹੂੰ ਓਕੇ। ਹੂੰ ਹੂੰ ਆ ਓਕੇ।
ਤਾਂ ਫਿਰ ਉਹ ਇੱਕ ਦਿਨ ਦਿਨ ਰੱਖ ਦਿੰਦੇ ਆ ਵੀ ਅੱਜ ਤੋਂ ਚੌਦਾਂ ਦਿਨ ਤੋਂ ਬਾਅਦ ਅਸੀਂ ਡਿਸੀਜਨ ਲਵਾਂਗੇ, ਤੁਸੀਂ ਇੰਨੇ ਦਿਨਾਂ ਦੇ ਵਿੱਚ ਵਿੱਚ ਆਪਣਾ ਰਿਸਪੌਂਸ ਭੇਜ ਦਿਓ।
ਹੂੰ ਹੂੰ
ਤਾਂ ਜਿਹਨੂੰ ਕੋਈ ਪ੍ਰੋਬਲਮ ਹੈ ਉਹ ਆਪਣਾ ਰਿਸਪੌਂਸ ਭੇਜ ਦਿੰਦਾ।
ਠੀਕ ਹੈ।
ਐਸ ਪ੍ਰਾਪਰਟੀ ਦੇ ਵੈਂਡਰ ਨੇ ਮੈਨੂੰ ਦੱਸਿਆ ਕਿ ਸਪੈਸ਼ਲੀ ਜਦੋਂ ਇਹ ਕੰਮ ਇਸ ਸਟੈਪ ਤੇ ਜਦੋਂ ਉਹ ਆਏ ਤਾਂ ਉਹਨਾਂ ਕੋਲ ਦੋ ਐਪਲੀਕੇਸ਼ਨਾਂ ਆਈਆਂ ਸੀ, ਦੋ ਬੰਦਿਆਂ ਨੇ ਇਹ ਤੋਂ ਓਬਜੈਕਸ਼ਨ ਕੀਤੀ ਸੀ, ਪਰ ਉਹ ਓਬਜੈਕਸ਼ਨ ਫਿਰ ਕੌਂਸਲ ਨੇ ਉਹਨਾਂ ਨੂੰ ਕਿਹਾ ਵੀ ਠੀਕ ਹੈ ਜੀ, ਅਸੀਂ ਮੀਟਿੰਗ ਕਰਾਂਗੇ, ਇਸ ਦਿਨ ਮੀਟਿੰਗ ਰੱਖਾਂਗੇ, ਉਹਨਾਂ ਨੂੰ ਲੈਟਰ ਪਾਤਾ ਤੇ ਅਸੀਂ ਉਹਦੇ ਵੈਂਡਰ ਨੂੰ ਵੀ ਬੁਲਾਵਾਂਗੇ ਜੀ, ਅਸੀਂ ਵੀ ਹੋਵਾਂਗੇ, ਇਹਨੂੰ ਇਹਨੂੰ ਇੱਕ ਪੈਨਲ ਮੀਟਿੰਗ ਕਹਿ ਦਿੰਦੇ, ਤੇ ਤੁਹਾਨੂੰ ਵੀ ਬੁਲਾਵਾਂਗੇ।
ਹੂੰ ਹੂੰ ਅੱਛਾ, ਜਿਨ੍ਹਾਂ ਨੂੰ ਪ੍ਰੋਬਲਮ ਸੀਗੇ। ਓਕੇ। ਹੂੰ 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 ਬਿਲਕੁਲ। ਹੂੰ
ਫਿਰ ਉਹ ਜਿਹੜੇ ਦੋਨੇ ਬੰਦੇ ਸੀ ਉਹਨਾਂ ਨੇ ਮਨਾ ਕਰਤਾ ਵੀ ਅਸੀਂ ਮੀਟਿੰਗ 'ਚ ਨਹੀਂ ਆਉਣਾ ਹੈ, ਵੀ ਤੁਸੀਂ ਆਪਦਾ ਅਸੀਂ ਸਾਡੀ ਜਿਹੜੀ ਕੰਸਰਨ ਸੀਗਾ ਤੁਹਾਡੇ ਮੂਹਰੇ ਰੱਖਤਾ, ਹੁਣ it's entire up to you.
ਓਕੇ, that's your decision ਹੁਣ। ਹਾਂਜੀ।
ਫਿਰ ਉਹ ਕਹਿੰਦੇ ਨਾ ਮਤਲਬ ਕਿ ਵੀ ਮੋਸਟਲੀ ਉਹ ਕਹਿੰਦੇ ਵੀ ਖਾਰਿਜ ਟਾਈਪ ਹੋ ਜਾਂਦਾ।
ਹੂੰ
ਫਿਰ ਉਹ ਵੈਂਡਰ ਦੀ ਮਤਲਬ ਕਿ ਵੀ ਫੇਵਰ 'ਚ ਚਲਾ ਗਿਆ, ਕਿਉਂਕਿ ਉਹਨਾਂ ਨੇ ਜਿਹੜਾ ਉਹ ਉਹਨਾਂ ਨੇ ਸਿਰਫ ਇੱਕ ਆਪਣਾ ਇੱਕ ਇੱਕ ਕੰਸਰਨ ਜਤਾਇਆ ਸੀ, ਪਰ ਉਹ ਉਹਦੇ ਲਈ ਕੋਈ ਬਹੁਤਾ ਜ਼ਿਆਦਾ ਮਾਇਨੇ ਨਹੀਂ ਰੱਖਦਾ ਸੀ।
ਬਿਲਕੁਲ। ਹੂੰ ਹੂੰ ਉਹ ਨਹੀਂ ਸੀਗੇ, ਠੀਕ ਹੈ।
ਉਹਨਾਂ ਨੇ ਸਿਰਫ ਉਹਨੂੰ ਲੱਗਿਆ ਉਹਨਾਂ ਨੂੰ ਵੀ ਤਿੰਨ ਨਹੀਂ ਬਣਨੇ ਚਾਹੀਦੇ ਜਾਂ ਕਿਉਂ ਬਣਨਗੇ ਜਾਂ ਕਿਵੇਂ ਹੈ, ਉਹਨਾਂ ਨੇ ਸਪੈਸੀਫਾਈ ਨਹੀਂ ਕੀਤਾ ਕੁਛ ਵੀ ਭਾਈ ਸਾਨੂੰ ਐਕਚੁਅਲ 'ਚ ਇਹ ਪ੍ਰੋਬਲਮ ਹੈ।
ਹੂੰ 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 ਹੂੰ
ਤਾਂ ਉਹ ਇਸ ਕਰਕੇ ਉਹ ਵੱਡੀ ਮੀਟਿੰਗ 'ਚ ਨਹੀਂ ਆਏ, ਤਾਂ ਉਹਨਾਂ ਨੂੰ ਵੈਂਡਰ ਨੂੰ ਉਸ ਉਸ ਜਗ੍ਹਾ 'ਤੇ ਤਿੰਨ ਘਰਾਂ ਦੀ ਅਪਰੂਵਲ ਦੇ ਦਿੱਤੀ ਗਈ।
ਹੂੰ ਦੇ ਦਿੱਤੀ ਹੈ।
ਤਾਂ ਇਹ 'ਤੇ ਪ੍ਰੋਸੈਸ 'ਤੇ ਥੋੜ੍ਹਾ ਟਾਈਮ ਲੱਗਦਾ, ਮਤਲਬ ਕਿ ਮੇ ਬੀ ਤਿੰਨ ਚਾਰ ਪੰਜ ਮਹੀਨੇ ਲੱਗ ਜਾਂਦੇ ਆ, ਕਿਉਂਕਿ ਕੌਂਸਲਸ ਕੋਲੇ ਪਹਿਲਾਂ ਹੀ ਵਰਕਲੋਡ ਇੰਨਾ ਹੁੰਦਾ ਜੀ ਕਿ ਉਹ ਇੱਦਾਂ ਨਹੀਂ ਇੱਥੇ ਆਸਟ੍ਰੇਲੀਆ ਦੇ ਵਿੱਚ ਘੱਟੋ ਘੱਟ ਇੱਦਾਂ ਨਹੀਂ ਹੈ ਕਿ ਕਿ ਆਪਾਂ ਐਪਲੀਕੇਸ਼ਨ ਦਿੱਤੀ ਤੇ ਮਤਲਬ ਕਿ ਵੀ ਆਪਾਂ ਕਹਿ ਕੇ ਕੰਮ ਕਰਾ ਲਾਂਗੇ।
ਬਿਲਕੁਲ। ਟਾਈਮ ਲੱਗਦਾ। ਹੂੰ ਨਾਲ ਦੀ ਨਾਲ ਰਿਸਪੌਂਸ। ਹੂੰ
ਇਹਨਾਂ ਦਾ ਤਾਂ ਜਿਹੜਾ ਫਾਈਲ ਸਿਸਟਮ ਹੈ, ਜਿਵੇਂ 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 ਜੋ ਜਦੋਂ ਤੁਹਾਡਾ ਨੰਬਰ ਆਉਣਾ, ਤੁਹਾਡਾ ਨੰਬਰ ਉਦੋਂ ਹੀ ਆਉਣਾ।
ਜਾਊਗਾ ਉੱਦਾਂ, ਬਿਲਕੁਲ।
ਜੇ ਤੁਸੀਂ ਮੰਨ ਲਓ ਕੋਈ ਚੀਜ਼ ਕੌਂਸਲ ਨੇ ਪੁੱਛ ਲਈ, ਇੱਕ ਚੀਜ਼ ਤੁਸੀਂ ਠੀਕ ਕਰਨੀ ਹੈ, ਉਹ ਠੀਕ ਕਰਕੇ ਫੇਰ ਤੁਹਾਡੀ ਫਾਈਲ ਨੀਚੇ ਚਲੀ ਗਈ, ਕਿਉਂਕਿ ਉਹ ਵੀ ਫੇਰ ਵੀ ਉਸੇ ਰੋਟੇਸ਼ਨ 'ਚ ਹੀ ਉੱਪਰ ਆਉਣੀ ਹੈ ਜਦੋਂ ਉਹਦਾ ਟਾਈਮ ਆਉਣਾ।
ਬਿਲਕੁਲ ਜੀ। ਹੂੰ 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 ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਠੀਕ ਹੈ ਜੀ।
ਹੂੰ
ਇਹ ਹੈਗੀ ਜੀ ਹੁਣ ਇਸ ਜਗ੍ਹਾ ਦੇ ਉੱਤੇ ਜਿਹੜੀ ਕਿ ਕੱਲ੍ਹ ਸਾਢੇ ਬਾਰਾਂ ਵਜੇ ਆਕਸ਼ਨ ਹੈ, ਤਿੰਨ ਘਰਾਂ ਦੀ ਅਪਰੂਵਲ ਦਾ ਮਤਲਬ ਇਹ ਹੈ ਵੀ ਕੌਂਸਲ ਨੇ ਕਹਿਤਾ ਕਿ ਹਾਂ ਜੀ, ਇਸ ਲੈਂਡ ਤੇ ਹੁਣ ਤੁਸੀਂ ਤਿੰਨ ਘਰ ਬਣਾ ਸਕਦੇ ਹੋ ਐਜ਼ ਪਰ ਦਾ ਪਲਾਨ ਜਿਹੜੇ ਸਬਮਿਟ ਕੀਤੇ ਗਏ।
ਬਿਲਕੁਲ ਜੀ। ਬਿਲਕੁਲ।
ਠੀਕ ਹੈ।
ਹਾਂਜੀ।
ਹੁਣ ਨੈਕਸਟ ਸਟੈਪ ਸ਼ੁਰੂ ਹੁੰਦਾ ਉਦੋਂ ਬਾਅਦ।
ਬਿਲਕੁਲ।
ਡਿਵੈਲਪਰ ਨੇ ਕੱਲ੍ਹ ਜੇ ਬਾਏ ਕਰ ਲੈਣੀ ਹੈ, ਸਪੈਸ਼ਲੀ ਡਿਵੈਲਪਰ ਬਾਏ ਕਰੇ ਜਿਹਨੇ ਤਿੰਨ ਘਰ ਬਣਾਉਣੇ ਆ, ਉਹਨੇ ਪਹਿਲਾਂ ਤਾਂ ਉਹ ਉਹਦੀ ਡਿਵੈਲਪਮੈਂਟ ਅਪਰੂਵਲ ਲਏਗਾ।
ਹੂੰ ਹੂੰ ਬਿਲਕੁਲ। ਓਕੇ।
ਡਿਵੈਲਪਮੈਂਟ ਅਪਰੂਵਲ ਲਈ ਬਹੁਤ ਸਾਰੀ ਡਰਾਇੰਗਸ ਬਣਦੀਆਂ, ਵਰਕਿੰਗ ਡਰਾਇੰਗਸ ਬਣਦੀਆਂ, ਤਾਂ ਉਹ ਪਹਿਲਾਂ ਸਾਰੀਆਂ ਡਰਾਇੰਗਸ ਵਗੈਰਾ ਬਣਾ ਕੇ ਐਜ਼ ਪਰ ਜਿਹੜਾ ਪਲਾਨ ਉਹਨਾਂ ਨੇ ਅਪਰੂਵ ਕੀਤੇ ਹੈ, ਉਹ ਕੌਂਸਲ ਨੂੰ ਦੇਗਾ।
ਹੂੰ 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 ਹੂੰ
ਕੌਂਸਲ ਨੂੰ ਦੇ ਕੇ ਫਿਰ ਜਦੋਂ ਵਰਕਿੰਗ ਡਰਾਇੰਗਸ ਅਪਰੂਵ ਹੋ ਗਈਆਂ, ਫਿਰ ਉਹਨੂੰ ਕਹਿੰਦੇ ਡਿਵੈਲਪਮੈਂਟ ਅਪਰੂਵਲ।
ਠੀਕ ਹੈ ਜੀ।
ਫਿਰ ਡਿਵੈਲਪਮੈਂਟ ਅਪਰੂਵਲ ਆ ਗਈ, ਫਿਰ ਬਿਲਡਿੰਗ ਕੰਸੈਂਟ ਰੂਲ ਹੁੰਦੇ ਆ, ਠੀਕ ਹੈ ਜੀ, ਉਹ ਤੁਸੀਂ ਕਿਸੇ ਪ੍ਰਾਈਵੇਟ ਸਰਟੀਫਾਇਰ ਤੋਂ ਜਾਂ ਕੌਂਸਲ ਤੋਂ ਤੁਸੀਂ ਸਰਟੀਫਾਈ ਕਰਾ ਸਕਦੇ ਹੋ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਉਹ ਡੈਮੋਲੀਸ਼ਨ ਕਰਨਗੇ ਤੇ ਡੈਮ ਫਿਰ ਉਹਦੀ ਸਬ ਡਿਵੀਜ਼ਨ ਹੋਏਗੀ।
ਹੂੰ ਹੂੰ
ਸਬ ਡਿਵੀਜ਼ਨ ਦਾ ਮਤਲਬ ਇਹ ਕਿਉਂਕਿ ਹੁਣ ਉਹ ਇਸ ਟਾਈਮ ਉਹ ਪ੍ਰਾਪਰਟੀ ਇੱਕ ਟਾਈਟਲ ਹੈ, ਹੁਣ ਉਹਨਾਂ ਨੇ ਉਸੇ ਤਿੰਨ ਟਾਈਟਲ ਲੈਣੇ ਆ, ਤਾਂ ਲੈਂਡ ਟਾਈਟਲ ਆਫਿਸ ਨੂੰ ਹੋਰ ਆਪਣਾ ਐਪਲੀਕੇਸ਼ਨ ਪਾਉਣਗੇ ਕਿ ਇਹਦੇ ਤਿੰਨ ਟਾਈਟਲ ਕੀਤੇ ਜਾਣ।
ਇੱਕ ਟਾਈਟਲ ਆ ਉਹਦੇ ਅਲੱਗ ਅਲੱਗ। ਹੂੰ ਹੂੰ
ਉਦੋਂ ਪਹਿਲਾਂ ਤਿੰਨ ਵਾਟਰ ਮੀਟਰ ਲੱਗਣਗੇ ਜੀ, ਇੱਕ ਹੈਗਾ, ਦੋ ਹੋਰ ਲੱਗਣਗੇ, ਦੋ ਸੀਵਰ ਕਨੈਕਸ਼ਨ ਹੋਰ ਹੋਣਗੇ।
ਹੂੰ ਹੂੰ
ਤਾਂ there is fair bit of work ਜਿਹੜਾ ਕਿ ਉਹ ਉਹ ਉਹਨੂੰ ਡਿਵੈਲਪਮੈਂਟ ਅਪਰੂਵਲ ਦਾ ਪ੍ਰੋਸੈਸ ਕਹਿ ਦਿੰਦੇ।
ਤੇ ਇਹਨੂੰ ਛੇ ਮਹੀਨੇ ਤੋਂ ਸਾਲ ਦਾ ਆਪਾਂ ਲੈ ਕੇ ਚੱਲੀਏ?
ਛੇ ਕੁ ਮਹੀਨੇ, ਛੇ ਕੁ ਮਹੀਨੇ, ਸਾਲ ਤਾਂ ਥੋੜ੍ਹਾ ਜ਼ਿਆਦਾ ਹੋ ਗਿਆ, ਪਰ ਜਦੋਂ ਤੁਸੀਂ ਮਤਲਬ ਕਿ ਵੀ ਕਿਉਂਕਿ ਹੁਣ ਉਹ ਕਹਿੰਦੇ ਨੇ ਵੀ ਪਹਿਲਾ ਪੜਾਅ ਪੂਰਾ ਹੋ ਚੁੱਕਿਆ, ਜਦੋਂ ਪਹਿਲਾਂ ਹਾਂ ਉਹ ਥੋੜ੍ਹਾ ਸਪੀਡ ਅਪ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਵੀ ਹਾਂ ਇਹ ਜਿਹੜੇ ਵੀ ਬਾਕੀ ਅਥਾਰਟੀਜ਼ ਹੈ ਉਹਨਾਂ ਨੂੰ ਪਤਾ ਵੀ ਕੌਂਸਲ ਹੈਪੀ ਹੈ ਤਿੰਨ ਪਲਾਨ ਤੇ, ਕਿਉਂਕਿ ਉਹਨਾਂ ਨੇ ਅਪਰੂਵਲ ਦੇਤੀ, ਤਾਂ ਫਿਰ ਹੁਣ ਅੱਗੇ ਵਾਲਾ ਪ੍ਰੋਸੈਸ ਥੋੜ੍ਹਾ ਜਿਹਾ ਤੁਹਾਡਾ ਈਜ਼ ਹੋ ਜਾਂਦਾ, ਠੀਕ ਹੈ ਜੀ।
ਛੇ ਕੁ ਮਹੀਨੇ ਲੱਗ ਜਾਂਦੇ ਆ। ਓਕੇ। ਪੂਰਾ ਹੋ ਗਿਆ, ਮਤਲਬ ਇੱਕ ਅਪਰੂਵਲ ਜਦ ਤੁਹਾਨੂੰ ਮਿਲ ਗਈ ਕਾਉਂਸਲ ਤਾਂ ਤਾਂ ਇੱਕ ਸਟੈਪ ਤੁਹਾਡਾ ਕੰਪਲੀਟ ਹੋ ਗਿਆ ਤਾਂ ਈਜ਼ੀ ਹੋ ਜਾਂਦਾ। ਓਕੇ। ਹੂੰ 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 ਓਕੇ। ਹਾਂਜੀ। ਓਕੇ।
ਜਦੋਂ ਤੁਹਾਡੀਆਂ ਸਾਰੀਆਂ ਅਪਰੂਵਲਸ ਹੋ ਗਈਆਂ, ਫਿਰ ਤੁਹਾਡੀ ਪ੍ਰਾਪਰਟੀ ਡੈਮੋਲੀਸ਼ਨ ਹੋ ਜਾਏਗੀ।
ਹੂੰ ਹੂੰ ਹੂੰ
ਡੈਮੋਲੀਸ਼ਨ ਹੋ ਕੇ ਉਹ ਕਨੈਕਸ਼ਨਸ ਹੋ ਜਾਣਗੇ। ਫਿਰ ਉਹ ਤੋਂ ਬਾਅਦ ਐਜ਼ ਪਰ ਦਾ ਜਿਹੜੇ ਪਲਾਨ ਹੈ, ਡਿਵੈਲਪਮੈਂਟ ਅਪਰੂਵਲ ਹੋਈ ਹੈ, ਬਿਲਡਰ ਘਰ ਬਣਾਏਗਾ ਤੇ ਵੇਚੇਗਾ ਜੀ।
ਹੋ ਜਾਏਗਾ। ਹੂੰ ਤੇ ਇਹਨਾਂ ਜਿਹੜੇ ਅੱਗੇ ਤੁਸੀਂ ਸ- ਦੱਸਿਆ ਕਿ ਅਪਰੂਵ ਮਿਲਿਆ, ਇਹ ਤਿੰਨੋਂ ਟੋਰੈਂਸ ਟਾਈਟਲ ਨੇ?
This is the process ਜੀ। ਹਾਂ, ਇਹ ਟੋਰੈਂਸ ਟਾਈਟਲ ਹੈ ਜੀ।
ਓਕੇ ਜੀ।
ਟੋਰੈਂਸ ਤੇ ਆਪਾਂ ਟਾਈਟਲ ਬਾਰੇ ਵੀ ਦੱਸ ਦਿੰਦੇ ਹਾਂ, ਚਲੋ ਜੀ।
ਹੂੰ ਹੂੰ ਹਾਂਜੀ।
ਕਮਿਊਨਿਟੀ ਟਾਈਟਲ ਤੇ ਟੋਰੈਂਸ ਟਾਈਟਲ ਦਾ ਇਹ ਫਰਕ ਹੈ ਜੀ ਕਿ ਜਦੋਂ ਟੋਰੈਂਸ ਟਾਈਟਲ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਉਹਦਾ ਪ੍ਰਾਪਰਟੀ ਦਾ ਐਕਸੈਸ ਹੈ ਉਹ ਇੰਡੀਵਿਜੂਅਲ ਹੈ, ਮਤਲਬ ਤੁਸੀਂ ਉਸ ਪ੍ਰਾਪਰਟੀ 'ਚ ਡਾਇਰੈਕਟਲੀ ਐਂਟਰ ਕਰਦੇ ਹੋ ਆਪਣੀ ਪ੍ਰਾਪਰਟੀ 'ਚ, ਕਿਸੇ ਹੋਰ ਦੀ ਜਗ੍ਹਾ ਨੂੰ ਯੂਜ਼ ਕਰਕੇ ਆਪਦੀ ਪ੍ਰਾਪਰਟੀ 'ਚ ਨਹੀਂ ਜਾ ਰਹੇ, ਸ਼ੇਅਰ ਨਹੀਂ ਕਰ ਰਹੇ ਉਹਦੇ ਵਿੱਚ।
ਹੂੰ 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 ਯੂਜ਼ ਨਹੀਂ ਕਰਦੇ, ਤੁਸੀਂ ਕੁਝ ਸ਼ੇਅਰ ਨਹੀਂ ਕਰਦੇ ਦੂਜੇ ਆਪਣੇ ਨੇਬਰਸ ਨਾਲ।
ਸਪੈਸ਼ਲੀ ਕਈ ਵਾਰ ਕੀ ਹੁੰਦਾ, ਇੱਕ ਪ੍ਰਾਪਰਟੀ ਅੱਗੇ ਬਣੀ ਹੈ, ਦੋ ਪਿੱਛੇ ਬਣੀ ਹੈ, ਤਾਂ ਜਿਹੜੀ ਅੱਗੇ ਵਾਲੀ ਉਹ ਟੋਰੈਂਸ ਹੋ ਗਈ ਕਿਉਂਕਿ ਉਹਦਾ ਡਿਫਰੈਂਟ ਐਕਸੈਸ ਹੈਗਾ, ਪਿੱਛੇ ਵਾਲੀਆਂ ਦੋਨੇ ਕਮਿਊਨਿਟੀ ਹੋ ਗਈਆਂ ਕਿਉਂਕਿ ਉਹ ਸੇਮ ਇੱਕ ਡਰਾਈਵੇ ਯੂਜ਼ ਕਰਕੇ ਬਾਅਦ 'ਚ ਦੋ ਡਰਾਈਵੇ ਬਣ ਰਹੇ ਆ ਉਹਦੇ, ਬਾਅਦ 'ਚ ਦੋ ਉਹਦੇ ਗੈਰਾਜ ਬਣ ਰਹੇ ਹੈ ਜਾਂ ਕਾਰਪੋਰਟ ਬਣ ਰਿਹਾ ਜੋ ਵੀ ਹੈ, ਤਾਂ ਉਹ ਕਮਿਊਨਿਟੀ ਟਾਈਟਲ ਹੋ ਜਾਂਦਾ।
ਹੂੰ ਹੂੰ ਡਿਫਰੈਂਟ ਹੋ ਗਿਆ। ਹੂੰ ਹੂੰ ਉਹ ਹੈਮਰ ਹੈਡ ਕਹਿ ਦਿੰਦੇ ਆਪਾਂ। ਹੂੰ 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 ਠੀਕ ਹੈ ਜੀ।
ਜਸਟ ਉਹਨਾਂ ਨੇ ਸਿਰਫ ਹੋਰ ਕੁਝ ਨਹੀਂ ਸਾਂਝਾ ਕਰ ਰਹੇ ਹੋ, ਕੋਈ ਵਾਟਰ ਮੀਟਰ ਨਹੀਂ ਸਾਂਝਾ ਕਰ ਰਹੇ, ਕੋਈ ਇਲੈਕਟ੍ਰੀਸਿਟੀ ਨਹੀਂ ਸਾਂਝੀ ਹੈ, ਕੱਲਾ ਪਾਥਵੇ ਸਾਂਝਾ ਹੈ, ਤਾਂ ਉਹਦੇ ਨਾਲ ਹੀ ਉਹ ਕਮਿਊਨਿਟੀ ਟਾਈਟਲ ਹੋ ਗਿਆ।
ਹੂੰ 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 ਜਸਟ ਉਹਨਾਂ ਦਾ ਪਾਥਵੇ ਸ਼ੇਅਰ ਕਰਦੇ ਆ। ਹੂੰ ਇਹ ਤੁਸੀਂ ਹੈਮਰ ਹੈਡ ਦੀ ਗੱਲ ਕਰ ਰਹੇ ਹੋ ਜਿਹੜੇ ਅੱਗੇ ਪਿੱਛੇ ਕਰ ਰਹੇ, ਠੀਕ ਹੈ।
ਹੈਮਰ ਹੈਡ, ਹਾਂਜੀ ਹਾਂ। ਜਨਰਲੀ ਕੀ ਹੁੰਦਾ ਕਈ ਵਾਰ ਜਿਹੜਾ ਜਿਹੜੀ ਆਪਾਂ ਗੱਲ ਕੀਤੀ ਸੀ ਨਾ ਵੀ ਮਤਲਬ ਕਿ ਵੀ ਢਾਈ ਸੌ ਮੀਟਰ ਵਾਲੀ ਤੇ ਸੱਤ ਮੀਟਰ ਵਾਲੀ, ਕਈ ਵਾਰ ਪ੍ਰਾਪਰਟੀ ਦਾ ਜਿਹੜਾ ਫਰੰਟੇਜ ਅਠਾਰਾਂ ਮੀਟਰ ਹੈ, ਉਹਦੇ 'ਚ ਨੌ ਮੀਟਰ ਦੀ ਅਪਰੂਵਲ ਹੋ ਜਾਂਦੀ ਹੈ।
ਹੂੰ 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 ਹੂੰ
ਨੌ ਮੀਟਰ ਬਾਈ ਤਿੰਨ ਸੌ ਸਕੁਏਅਰ ਮੀਟਰ ਦਾ ਲੈਂਡ ਹੋਵੇ ਤਾਂ ਉਹ ਜਨਰਲੀ ਜਨਰਲ ਨੇਬਰਹੁੱਡ ਦੇ ਵਿੱਚ ਉਹ ਤੁਸੀਂ ਘਰ ਬਣਾ ਸਕਦੇ ਹੋ। ਤੇ ਕਈ ਵਾਰ ਜਦੋਂ ਲੈਂਡ ਦਾ ਸਾਈਜ਼ ਮੰਨ ਲਓ ਪੰਦਰਾਂ ਮੀਟਰ ਹੈ ਜਾਂ ਸੋਲਾਂ ਮੀਟਰ ਹੈ, ਉਹਨੂੰ ਤੁਸੀਂ ਦੋ 'ਚ ਸਬ ਡਿਵਾਈਡ ਨਹੀਂ ਕਰ ਸਕਦੇ, ਪਰ ਕਈ ਉਹ ਹੈਮਰ ਹੈਡ ਬਣ ਜਾਂਦਾ, ਇੱਕ ਘਰ ਮੂਹਰੇ ਤੇ ਰਸਤਾ ਛੱਡ ਕੇ ਦੋ ਘਰ ਵੀ ਪਿੱਛੇ ਬਣ ਜਾਂਦੇ ਕਈ ਵਾਰੀ, ਜਾਂ ਇੱਕ ਅੱਗੇ ਇੱਕ ਪਿੱਛੇ ਬਣ ਜਾਂਦਾ, ਐਦਾਂ ਵੀ ਹੋ ਜਾਂਦਾ।
ਬਿਲਕੁਲ ਜੀ। ਨਹੀਂ ਕਰ ਸਕਦੇ। ਹੂੰ ਪਿੱਛੋਂ ਦੀ ਡੈਪਥ ਜ਼ਿਆਦਾ ਹੋ ਜਾਂਦੀ ਹੈ। ਹੂੰ ਪਿੱਛੇ ਬਣ ਜਾਂਦੇ। ਹੂੰ ਹਾਂਜੀ।
ਤਾਂ ਜਿਹੜਾ ਜਦੋਂ ਦੋ ਘਰ ਪਿੱਛੇ ਬਣਦੇ ਆ ਤਾਂ ਉਹਨੂੰ ਫਿਰ ਉਹ ਕਮਿਊਨਿਟੀ ਟਾਈਟਲ ਕਿਹਾ ਜਾਂਦਾ।
ਹੂੰ ਹੂੰ ਕਮਿਊਨਿਟੀ ਕਹਿੰਦੇ ਆ, ਜਿਹਦੇ ਵਿੱਚ ਕੁਛ ਨਾ ਕੁਛ ਸ਼ੇਅਰ ਕਰਦੇ ਹੋ ਤੁਸੀਂ ਆਪਣੇ ਨੇਬਰ ਨਾਲ, ਠੀਕ ਹੈ।
ਕੁਛ ਨਾ ਕੁਛ ਸ਼ੇਅਰ ਕਰਦੇ ਹੋ। ਸਪੈਸ਼ਲੀ ਉਸ ਕੰਡੀਸ਼ਨ ਦੇ ਵਿੱਚ ਜਿਹੜਾ ਤੁਸੀਂ ਡਰਾਈਵੇ ਸ਼ੇਅਰ ਕਰਦੇ ਹੋ, ਕੱਲਾ ਉਹਦਾ ਜਿਹੜਾ ਇੰਸ਼ੋਰੈਂਸ ਹੈ, ਉਹ ਦੋਨੇ ਹਾਊਸ ਪਿਛਲੇ ਸ਼ੇਅਰ ਕਰ ਲਓ ਬਸ।
ਹੂੰ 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 ਓਕੇ ਜੀ।
ਹੋਰ ਉਹਨਾਂ ਦੇ ਵਿੱਚ ਹੋਰ ਕੋਈ ਸਾਂਝਾ ਨਹੀਂ ਹੁੰਦਾ ਜੀ।
ਹੂੰ ਹੂੰ ਹੂੰ
ਕੋਈ ਉਹਨਾਂ ਨੂੰ ਸਟਰਾਟਾ ਮੈਨੇਜਮੈਂਟ ਨਹੀਂ ਕਰਾਣੀ ਕਰਾਣੀ ਪੈਂਦੀ, ਕੋਈ ਉਹਨਾਂ ਨੂੰ ਕੋਈ ਸਪੈਸ਼ਲ ਅਰੇਂਜਮੈਂਟਸ ਨਹੀਂ ਕਰਨੇ ਪੈਂਦੇ।
ਹੂੰ ਹੂੰ ਹੂੰ
ਦਾ ਓਨਲੀ ਡਿਫਰੈਂਸ ਇਹੀ ਹੈ ਕਿ ਉਹਨਾਂ ਨੂੰ ਜਿਹੜਾ ਉਹ ਡਰਾਈਵੇ ਸ਼ੇਅਰ ਕੀਤਾ, ਉਹਦਾ ਇੰਸ਼ੋਰੈਂਸ ਲੈ ਲੈਣ ਇਕੱਠੇ,
ਬਸ ਉਹਦਾ ਪੇ ਕਰਨਾ ਪੈਂਦਾ।
ਉਹਦਾ ਪੇ ਕਰਨਾ ਪੈਂਦਾ ਬਸ ਜੀ।
ਬਿਲਕੁਲ ਜੀ।
ਇਹ ਇਹ ਫਰਕ ਹੈ ਜੀ ਕਮਿਊਨਿਟੀ ਤੇ ਟੋਰੈਂਸ ਟਾਈਟਲ ਦੇ ਵਿੱਚ।
ਬਿਲਕੁਲ ਜੀ।
ਤੇ ਦੁਬਾਰਾ ਦੱਸ ਦਈਏ ਦਰਸ਼ਕਾਂ ਨੂੰ ਜੀ, ਚਾਲੀ ਸ਼ੇਕਸਪੀਅਰ ਐਵਨਿਊ ਪਲਿੰਪਟਨ ਪਾਰਕ ਦੇ ਵਿੱਚ ਕੱਲ੍ਹ ਨੂੰ ਬਾਰਾਂ ਵਜੇ, ਯਾਨੀ ਕਿ ਸੈਟਰਡੇ ਸੱਤ ਦਸੰਬਰ ਨੂੰ ਓਪਨ ਹੋਏਗੀ ਜੀ, ਬਾਰਾਂ ਤੋਂ ਸਾਢੇ ਬਾਰਾਂ, ਸਾਢੇ ਬਾਰਾਂ ਵਜੇ ਆਕਸ਼ਨ ਹੈ।
ਹੂੰ ਹੂੰ
ਤਾਂ ਤੁਸੀਂ ਜੋ ਵੀ ਐਡੀਲੇਡ ਦੇ ਡਿਵੈਲਪਰਸ, ਐਡੀਲੇਡ ਦੇ ਬਿਲਡਰਸ, ਇਨਵੈਸਟਰਸ ਜੋ ਵੀ ਦੇਖ ਰਹੇ ਨੇ, ਅਗਰ ਤੁਸੀਂ ਇੱਕ ਵਧੀਆ ਪ੍ਰਾਪਰਟੀ ਲੈਣਾ ਚਾਹੁੰਦੇ ਹੋ ਜਿਹਦੇ 'ਤੇ ਕਿ ਤਿੰਨ ਹਾਊਸਿਸ ਦੀ ਅਪਰੂਵਲ ਹੈ, ਪਲੈਨਿੰਗ ਅਪਰੂਵਲ ਆ ਚੁੱਕੀ ਹੈ ਤੇ ਹੁਣ ਉਹ ਤੋਂ ਬਾਅਦ ਦਾ ਪ੍ਰੋਸੈਸ ਤੁਹਾਨੂੰ ਪਤਾ ਹੈ ਜੀ, ਤੇ ਤੁਸੀਂ ਉਸ ਤੇ ਆ ਕੇ ਬਿਡ ਦੇ ਕੇ ਉਹ ਪ੍ਰਾਪਰਟੀ ਆਪਣੇ ਨਾਮ ਕਰ ਸਕਦੇ ਹੋ ਜੀ।
ਇਨਵੈਸਟਰਸ ਨੇ ਤਾਂ ਡਿਵੈਲਪਮੈਂਟਸ ਮਿਲਣਗੀਆਂ। ਈਵਨ ਜੇ ਤੁਸੀਂ ਫਸਟ ਹੋਮ ਬਾਇਰ ਵੀ ਹੋ ਤੇ ਤੁਹਾਡਾ ਬਜਟ ਹੈਗਾ, ਜ਼ਰੂਰ ਆਓ, ਕਿਉਂਕਿ ਇੱਕ ਤੁਸੀਂ ਆਪਣੇ ਲਈ ਘਰ ਬਣਾਓ, ਦੋ ਤੁਸੀਂ ਸੈੱਲ ਕਰੋ, ਉਹਦਾ ਵੀ ਤੁਹਾਨੂੰ ਪ੍ਰੋਫਿਟ ਮਿਲੂਗਾ। ਸਾਰਿਆਂ ਲਈ ਹੈ, not just developers ਔਰ ਇਨਵੈਸਟਰਸ।
ਬਿਲਕੁਲ ਜੀ, ਬਿਲਕੁਲ
ਫਸਟ ਹੋਮ ਬਾਇਰ ਹੋ ਤੁਸੀਂ, ਆਪਣੇ ਲਿਵ ਇਨ ਲਈ ਦੇਖ ਰਹੇ ਹੋ ਪ੍ਰਾਪਰਟੀ, ਤਾਂ ਜ਼ਰੂਰ ਆਓ, ਦੇਖੋ, ਬਹੁਤ ਵਧੀਆ ਪ੍ਰਾਪਰਟੀ ਹੈ, ਲੋਕੇਸ਼ਨ ਬਹੁਤ ਵਧੀਆ ਜੀ, ਹੈ ਨਾ, ਪਲਿੰਪਟਨ ਪਾਰਕ ਦੇ ਵਿੱਚ।
ਬਿਲਕੁਲ ਜੀ। ਉਹਦੇ ਜੇ ਆਪਾਂ ਜੇ ਲੋਕੇਸ਼ਨ ਦੀ ਗੱਲ ਕੀਤੀ ਹੈ ਤੁਸੀਂ, ਤਾਂ ਪਲਿੰਪਟਨ ਪਾਰਕ ਵੈਸਟਰਨ ਸਬਰਬਸ ਦਾ ਇਨਰ ਸਬਰਬ ਕਿਹਾ ਜਾਂਦਾ ਜੀ, ਕਿਉਂਕਿ ਉੱਥੋਂ ਅਗਰ ਆਪਾਂ ਗੱਲ ਕਰੀਏ ਕਿ ਗਲੈਨਲਗ ਬੀਚ, ਜਿਹੜਾ ਕਿ ਬਹੁਤ ਆਈਕੋਨਿਕ ਬੀਚ ਹੈ ਐਡੀਲੇਡ ਦਾ, ਤੇ ਉਹ ਸਿਰਫ ਪੰਜ ਤੋਂ ਛੇ ਮਿੰਟ ਦੀ ਡਰਾਈਵ ਹੈ ਜੀ।
ਹੂੰ ਇਨਰ ਹੁੰਦਾ, ਬਿਲਕੁਲ ਜੀ। ਹੂੰ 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 ਬਿਲਕੁਲ ਜੀ।
ਸਿਟੀ ਦਸ ਮਿੰਟ ਦੀ ਡਰਾਈਵ ਹੈ ਜੀ, ਠੀਕ ਹੈ ਜੀ। ਏਅਰਪੋਰਟ ਦਸ ਮਿੰਟ ਦੀ ਡਰਾਈਵ ਹੈ ਜੀ।
ਹੂੰ ਹੂੰ
ਸ਼ਾਪਿੰਗ ਸੈਂਟਰ ਗਲੀ ਦੇ ਬਿਲਕੁਲ ਸਾਹਮਣੇ ਹੈ, ਸ਼ੇਕਸਪੀਅਰ ਐਵੇਨਿਊ ਦੇ ਬਿਲਕੁਲ ਸਾਹਮਣੇ ਮੈਰੀਅਨ ਰੋਡ ਤੇ ਸ਼ਾਪਿੰਗ ਸੈਂਟਰ ਹੈ, ਜਿਹੜਾ ਸਬਰਬ ਦਾ ਸ਼ਾਪਿੰਗ ਸੈਂਟਰ ਹੁੰਦਾ।
ਅੱਛਾ, ਹਾਂਜੀ।
ਸੁਪਰ ਮਾਰਕੀਟ 'ਚ ਸੱਤ ਸੱਤ ਮਿੰਟ ਦੀ ਡਰਾਈਵ ਤੇ ਹੈ, ਪਾਰਕ ਤਿੰਨ ਮਿੰਟ ਦੀ ਡਰਾਈਵ ਤੇ ਹੈ, ਸਕੂਲ ਬਹੁਤ ਅੱਛੇ ਹੈ।
ਸ਼ਾਇਦ ਮਿੰਟ, ਬਿਲਕੁਲ ਜੀ। ਤਿੰਨ ਮਿੰਟ ਡਰਾਈਵ ਹੈ, ਹਾਂ, ਸਕੂਲ ਵੀ ਹੈ ਜੀ, ਹਾਂਜੀ, ਬਹੁਤ ਬੈਸਟ ਹੈ।
ਤਾਂ ਲੋਕੇਸ਼ਨ ਵਾਈਜ਼ ਤਾਂ ਤੁਸੀਂ ਮਤਲਬ ਕਿ ਵੀ ਵਿਨ ਵਿਨ ਸਿਚੁਏਸ਼ਨ ਹੈ ਜੀ।
ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਲੋਕੇਸ਼ਨ is too good. ਤੇ ਬਾਕੀ ਹੁਣ ਜਸਟ ਅੰਡਰ ਦਾ ਹੈਮਰ ਹੈ ਜੀ, ਅਗਰ ਤੁਸੀਂ ਆਓ ਤਾਂ ਤੁਸੀਂ ਪ੍ਰਾਪਰਟੀ ਤੁਹਾਡੀ ਹੋ ਸਕਦੀ ਹੈ ਤੇ ਹੈਪੀ ਸੀਜ਼ਨ ਤੇ ਹੈਪੀ ਬਾਇੰਗ ਹੋ ਸਕਦੀ ਹੈ, ਤੁਸੀਂ ਜ਼ਰੂਰ ਆਓ।
ਹੂੰ ਜ਼ਰੂਰ ਜੀ।
ਬਾਕੀ ਹੋਰ ਐਚ ਕੇ ਅੱਜ ਆਪਾਂ ਕੀ ਡਿਸਕਸ ਕਰਨਾ ਜੀ?
ਬਿਲਕੁਲ ਜੀ। ਅੱਜ ਆਪਣਾ ਮੈਨੂੰ ਲੱਗਦਾ ਫਿਲਹਾਲ ਹੀ ਅੱਜ ਲਈ ਬਹੁਤ ਹੋ ਗਿਆ ਆਪਣਾ ਡਿਸਕਸ਼ਨ ਇਹਦੇ ਤੇ।
ਹਾਂ, ਠੀਕ ਹੈ, ਬਿਲਕੁਲ ਬਿਲਕੁਲ
ਆਪਾਂ ਹੋਰ ਟੌਪਿਕਸ ਲਈ, ਜਿਵੇਂ ਆਪਾਂ ਹਮੇਸ਼ਾ ਇਹਨਾਂ ਨੂੰ ਵਾਅਦਾ ਕਰਕੇ ਜਾਂਦੇ ਹਾਂ ਤੇ ਆਪਾਂ ਉਹਨਾਂ ਤੇ ਪੂਰੇ ਵੀ ਉਤਰਦੇ ਹਾਂ।
ਜੀ ਜੀ ਜੀ।
ਤੇ ਆਪਾਂ ਡਿਵੈਲਪਮੈਂਟ ਦੀ ਗੱਲ ਕੀਤੀ ਆ, ਡਿਵੈਲਪਰਸ ਬਾਰੇ ਗੱਲ ਕੀਤੀ ਆ, ਤਾਂ ਕੋਸ਼ਿਸ਼ ਕਰਾਂਗੇ ਕਿ ਆਪਣਾ ਨੈਕਸਟ ਐਪੀਸੋਡ ਜਿਹੜਾ ਹੋਵੇ ਜਾਂ ਅੱਗੇ ਆਪਾਂ ਇਨਵੈਸਟਮੈਂਟ ਡਿਵੈਲਪਰਸ ਲਈ ਹੋਰ ਲੈ ਕੇ ਹੋਰ ਇਨਫੋਰਮੇਸ਼ਨ ਲੈ ਕੇ ਆਈਏ।
ਆਪਾਂ ਇੱਕ ਕੰਮ ਕਰਦੇ ਹਾਂ ਕਿ ਨੈਕਸਟ ਐਪੀਸੋਡ 'ਚ ਨਾ ਆਪਾਂ ਡਿਵੈਲਪਰ ਨੂੰ ਲੈ ਕੇ ਆਉਂਦੇ ਹਾਂ ਕਿਸੇ ਨੂੰ, ਕਿਉਂਕਿ ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ।
ਬਿਲਕੁਲ ਜੀ। ਬਿਲਕੁਲ ਬਿਲਕੁਲ, ਹਾਂਜੀ।
ਜਦੋਂ ਉਹ ਪ੍ਰਾਪਰਟੀ ਬਾਏ ਕਰਨ ਬਾਰੇ ਸੋਚਦੇ ਆ ਤਾਂ ਉਹ ਕੀ ਰਿਸਰਚ ਕਰਦੇ ਆ, ਪ੍ਰਾਪਰਟੀ ਲੈ ਕੇ ਉਹ ਆਪਦਾ ਪ੍ਰੋਸੈਸ ਕਿਵੇਂ ਚਲਾਉਂਦੇ ਆ, ਉਹ ਆਪਦੀ ਫੰਡਿੰਗ ਕਿਵੇਂ ਕਰਦੇ ਆ।
ਹੂੰ ਹੂੰ ਬਿਲਕੁਲ। ਕਿਵੇਂ ਚਲਾਉਂਦਾ, ਬਿਲਕੁਲ।
ਦੇ ਉਹ ਕਿਉਂਕਿ ਡਿਵੈਲਪਰ ਆਪਣੀ ਜ਼ੁਬਾਨੀ, ਉਹ ਆਪਣੀ ਕਹਾਣੀ ਉਹ ਅੱਛੀ ਤਰ੍ਹਾਂ ਦੱਸ ਸਕਦਾ ਵੀ ਉਹ ਕਿਸ ਕਿਸ ਜਰਨੀ ਦੇ ਥਰੂ ਨਿਕਲਦੇ ਆ।
ਬਿਲਕੁਲ ਜੀ। ਆਪ ਦੱਸ ਸਕਦੇ, ਬਿਲਕੁਲ ਜੀ। ਹੂੰ ਬਿਲਕੁਲ ਬਿਲਕੁਲ।
ਤਾਂ ਜੀ ਨੈਕਸਟ ਐਪੀਸੋਡ 'ਚ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਇੱਕ ਕਿਸੇ ਡਿਵੈਲਪਰ ਨਾਲ, ਜਿਹੜੇ ਕਿ ਐਡੀਲੇਡ ਦੇ ਵਿੱਚ ਸਪੈਸ਼ਲੀ ਸਾਊਥ ਆਸਟ੍ਰੇਲੀਆ ਦੀ ਆਪਾਂ ਜੇ ਗੱਲ ਕਰ ਰਹੇ ਹਾਂ, ਪ੍ਰਾਪਰਟੀਜ਼ ਡਿਵੈਲਪਮੈਂਟ ਦਾ ਕੰਮ ਕਰਦੇ ਆ।
ਹੂੰ ਹੂੰ
ਜਦੋਂ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਮਤਲਬ ਉਹ ਡਿਵੈਲਪਰ ਦਾ ਸਾਈਜ਼ ਕੁਝ ਵੀ ਹੋ ਸਕਦਾ ਜੀ, ਮਤਲਬ ਉਹ ਦੋ ਪ੍ਰਾਪਰਟੀਆਂ ਤੋਂ ਲੈ ਕੇ ਵੀਹ ਤੀਹ ਪ੍ਰਾਪਰਟੀਆਂ ਵੀ ਐਸੇ ਡਿਵੈਲਪਰਸ ਹੈਗੇ ਜਿਹੜੇ ਕਿ ਸਾਲ ਦੀਆਂ ਡਿਵੈਲਪ ਕਰਦੇ ਆ ਤੇ ਉਹ ਸੈੱਲ ਕਰਦੇ ਆ ਫਿਰ, ਤੇ ਇੰਦਾ ਉਹਨਾਂ ਦਾ ਰੋਟੇਸ਼ਨ ਚੱਲਦਾ ਰਹਿੰਦਾ ਹੈ ਕਿ ਕੋਈ ਪ੍ਰਾਪਰਟੀ ਉਹਨਾਂ ਦੀਆਂ ਸੇਲ ਤੇ ਆ ਰਹੀਆਂ ਹੁੰਦੀਆਂ, ਕਿਸੇ ਦੀ ਸਲੈਬ ਪੈ ਰਹੀ ਹੁੰਦੀ ਹੈ, ਕਿਸੇ ਦਾ ਫਰੇਮ ਲੱਗ ਰਿਹਾ ਹੁੰਦਾ ਤੇ ਕੋਈ ਪ੍ਰਾਪਰਟੀ ਉਹ ਬਾਏ ਕਰ ਰਹੇ ਹੁੰਦੇ ਆ ਉਸੇ ਸੇਮ ਟਾਈਮ ਤੇ, ਕਿਉਂਕਿ ਉਹਨਾਂ ਨੇ ਆਪਣਾ ਉਹ ਜਿਹੜਾ ਨਾ ਵੀ ਸਾਈਕਲ ਹੈ, ਪਾਈਪਲਾਈਨ ਹੈ, ਉਹ ਤਿਆਰ ਕਰਨੀ ਹੁੰਦੀ ਹੈ।
ਹੂੰ ਉਹ ਚਲਾਉਣੀ ਹੁੰਦੀ, ਬਿਲਕੁਲ।
ਉਹਦਾ ਉਹਨਾਂ ਦਾ ਮਾਈਂਡਸੈਟ ਕਿਸ ਤਰ੍ਹਾਂ ਦਾ ਹੁੰਦਾ ਹੈ, ਉਹ ਪਲੈਨਿੰਗ ਕਿਵੇਂ ਕਰਦੇ, ਉਹਦੇ ਬਾਰੇ ਉਹਨੂੰ ਅਸੀਂ ਜਾਣਕਾਰੀ ਦੇਵਾਂਗੇ ਜੀ ਮੁੱਦੇ ਰੀਅਲ ਸਟੇਟ ਦੇ ਨੈਕਸਟ ਐਪੀਸੋਡ ਦੇ ਵਿੱਚ, ਜਿਹੜਾ ਕਿ ਤੁਹਾਨੂੰ ਫਰਾਈਡੇ, ਐਵਰੀ ਫਰਾਈਡੇ ਸ਼ਾਮ ਨੂੰ ਸੱਤ ਵਜੇ ਦੇਖਣ ਨੂੰ ਮਿਲਦਾ ਹੈ।
ਜ਼ਰੂਰ ਜੀ। ਬਿਲਕੁਲ।
ਤਾਂ ਅੱਜ ਲਈ ਇਸ ਪ੍ਰੋਗਰਾਮ ਦੀ ਸਾਨੂੰ ਦਿਓ ਇਜਾਜ਼ਤ।
ਇਜਾਜ਼ਤ,
ਨੈਕਸਟ ਪ੍ਰੋਗਰਾਮ ਦੇ ਮਿਲਦੇ ਆ ਜੀ ਅਗਲੇ ਫਰਾਈਡੇ ਸ਼ਾਮ ਨੂੰ ਸੱਤ ਵਜੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।